ਆਪਾਂ ਪਿਛਲੇ ਸਾਲ ਨਾ ਹੋਮਸਕੂਲਿੰਗ ਦੀ ਗੱਲ ਕੀਤੀ ਸੀ ਕਾਫੀ।
ਹਾਂਜੀ।
ਤੁਸੀਂ ਬੜੇ ਵਧੀਆ ਤਰੀਕੇ ਨਾਲ ਸਮਝਾਇਆ ਸੀ ਸਾਰਾ ਕਨਸੈਪਟ ਹੋਮਸਕੂਲਿੰਗ ਦਾ।
ਹਾਂਜੀ।
ਤੇ ਆਪਾਂ ਜਦੋਂ ਗੱਲਬਾਤ ਕਰੀਏ, ਔਨ ਪੇਪਰਸ ਤਾਂ ਬੜੀ ਵਧੀਆ ਚੀਜ਼ ਲੱਗਦੀ ਹੈ ਇਹ, ਪਰ ਓਵਰ ਦਾ ਟਾਈਮ ਜਦੋਂ ਮੈਂ ਕੁਝ ਪੇਰੈਂਟਸ ਨੂੰ ਵੀ ਮਿਲੀ ਆ, ਇਹ ਚ ਪ੍ਰੋਬਲਮਸ ਆਉਂਦੀਆਂ ਨੇ ਕਾਫੀ।
ਜੀ। ਹੂੰ ਹੂੰ ਹਾਂਜੀ, ਮੈਂ ਆਨਲਾਈਨ ਸੈਸ਼ਨਸ ਪ੍ਰੋਵਾਈਡ ਕਰ ਦਿੰਦੀ ਹਾਂ।
ਹਾਂ
ਤੇ ਹੁਣ ਆਨਲਾਈਨ ਸੈਸ਼ਨਸ ਜਿਹੜੇ ਬੇਸਿਕ ਕਰ ਚੁੱਕੇ ਆ ਪੇਰੈਂਟਸ, ਉਹਦੇ ਵਿੱਚ ਅਸੀਂ ਸਾਈਕੋਲੋਜੀ ਜ਼ਰੂਰ ਮੈਂ ਇਨਵੋਲਵ ਕਰਦੀ ਹਾਂ।
ਹਾਂ ਤੁਸੀਂ ਆਪ ਸਾਈਕੋਲੋਜਿਸਟ ਹੋ?
ਮੈਂ ਆਪ ਸਾਈਕੋਲੋਜਿਸਟ ਹਾਂ, ਤੇ ਮੈਨੂੰ ਲੱਗਦਾ ਹੈ ਕਿ ਇਹ ਐਸਪੈਕਟ ਨੂੰ ਅਸੀਂ ਛੱਡ ਨਹੀਂ ਸਕਦੇ ਜੇ ਅਸੀਂ ਹੋਮਸਕੂਲਿੰਗ ਕਰਨੀ ਹੈ।
ਹਾਂ। ਦੇਖੋ, ਇਹ ਸਿਰਫ ਹੋਮਸਕੂਲਿੰਗ ਨਹੀਂ, ਇਹ ਤਾਂ ਸਾਡੀ ਅਸੀਂ ਇਕੋ ਸਾਈਕੋਲੋਜੀ ਦੇ ਬਾਰੇ ਗੱਲ ਕਰਦੇ ਹਾਂ।
ਜੀ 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 ਬਿਲਕੁਲ।
Psychology is the base model of everything, ਹੈ ਨਾ? ਜਿਵੇਂ ਕੰਸਲਟੇਸ਼ਨ ਹੋ ਗਈ, ਕੰਸਲਟੇਸ਼ਨ ਸਲਾਹ ਦੇਣੀ ਹੋ ਗਈ, ਉਹਨਾਂ ਨੂੰ ਲੱਗਦਾ ਸਲਾਹ ਤਾਂ ਹਰ ਕੋਈ ਦੇ ਦਿੰਦਾ, ਤੁਰਦਾ ਫਿਰਦਾ, ਹੈ ਨਾ?
ਹਾਂਜੀ। ਹਾਂਜੀ। ਦੇ ਦਿੰਦਾ ਹੈ।
ਇਹ ਤਾਂ ਫ੍ਰੀ ਦੀ ਚੀਜ਼ ਹੈ।
ਹਾਂਜੀ, ਅੱਜ ਤੱਕ ਕੰਸਲਟੇਸ਼ਨ ਦਾ ਮੈਂ ਸਭ ਨੂੰ ਦਿੱਤੀ ਆ, ਜਿੰਨਿਆਂ ਨੇ ਵੀ ਅੱਜ ਤੱਕ ਜੁਆਇਨ ਕੀਤਾ ਸਭ ਨੂੰ ਕੰਸਲਟੇਸ਼ਨ ਦਿੱਤੀ ਆ, ਬਟ ਮੈਂ ਕਦੇ ਚਾਰਜ ਨਹੀਂ ਕੀਤਾ।
ਹਾਂ, ਹੁਣ ਇਹ ਦੇਖੋ ਕਿ ਜੇ ਵੱਡੀਆਂ ਵੱਡੀਆਂ ਕੰਪਨੀਆਂ ਜਿਹ 'ਚ ਮੈਂ ਕੰਮ ਕਰਦੀ ਸੀ, ਪ੍ਰਾਈਸ ਵਾਟਰ ਹਾਊਸ ਕੂਪਰ, ਡੈਲੋਇਟ, ਅਰਨੈਸਟ ਐਂਡ ਯੰਗ, ਹਨਾ, ਇਹ ਤਿੰਨ ਚਾਰ ਕੰਪਨੀਆਂ ਦੁਨੀਆ ਦੀਆਂ ਸਭ ਤੋਂ ਵੱਡੀਆਂ ਕੰਪਨੀਆਂ ਨੇ।
ਹਾਂਜੀ। ਹਾਂਜੀ। ਹਾਂਜੀ, ਹਾਂਜੀ। ਜੀ।
ਕਿਹਦੇ 'ਚ ਕੰਮ ਕਰਦੀਆਂ ਨੇ? ਕੰਸਲਟੇਸ਼ਨ।
ਮੈਨੂੰ ਇਹ ਲੱਗਦਾ ਹੁੰਦਾ ਕਈ ਵਾਰੀ ਕਿ ਮੇਰੀ ਵੀ ਕਮਰ ਇੰਨੀ ਕੁ ਨਾ ਟੁੱਟ ਜਾਵੇ ਕਿ ਮੈਂ ਬੰਦ ਕਰ ਦਵਾਂ, ਹਨਾ, ਵੀ ਇੱਕ ਲਿਮਿਟ ਤੱਕ ਹੀ ਤੁਸੀਂ ਚੀਜ਼ਾਂ ਨੂੰ ਕਰ ਪਾਉਂਦੇ ਹੋ।
ਬੰਦ ਕਰਦਾ, ਹਾਂ ਹਾਂ। ਸਤਿ ਸ਼੍ਰੀ ਅਕਾਲ ਨਵਨੀਤ, ਚੰਗਾ ਲੱਗਿਆ ਤੁਹਾਨੂੰ ਮਿਲ ਕੇ ਦੁਬਾਰਾ।
ਸਤਿ ਸ਼੍ਰੀ ਅਕਾਲ ਜੀ।
ਹਾਂ, ਆਪਾਂ ਮੈਨੂੰ ਲੱਗਦਾ ਆਲਮੋਸਟ ਸਾਲ ਤੋਂ ਬਾਅਦ ਨਾ, ਤਕਰੀਬਨ ਤਕਰੀਬਨ ਆਪਾਂ ਮਿਲ ਰਹੇ ਹਾਂ ਦੁਬਾਰਾ।
ਹਾਂਜੀ, ਬਹੁਤ। ਤਕਰੀਬਨ ਤਕਰੀਬਨ, ਹਾਂਜੀ ਹਾਂਜੀ। ਹਾਂਜੀ।
ਤੇ ਆਪਾਂ ਚੱਲਦੇ ਵੀ ਜਾਈਏ, ਆਪਾਂ ਫਾਰਮ ਤੇ ਆ, ਬੜਾ ਮਜ਼ਾ ਆਇਆ ਬਾਹਰ, ਜਿਹੜਾ ਆਪਣਾ ਐਟਮੋਸਫੀਅਰ ਹੈ ਬਹੁਤ ਵਧੀਆ ਹੈ ਨਾ।
ਹਾਂਜੀ। ਹਾਂਜੀ ਹਾਂਜੀ, ਬਿਲਕੁਲ।
ਤੁਸੀਂ ਨਾ ਮੈਨੂੰ ਇੱਕ ਚੀਜ਼ ਦੱਸੋ ਕਿ ਆਪਾਂ ਤੁਹਾਡੇ ਤੋਂ ਮੈਂ ਅੱਜ ਮਿਲਣਾ ਤਾਂ ਚਾਹੁੰਦੀ ਸੀਗੀ ਕਿ ਆਪਾਂ ਪਿਛਲੇ ਸਾਲ ਨਾ ਹੋਮਸਕੂਲਿੰਗ ਦੀ ਗੱਲ ਕੀਤੀ ਸੀ ਕਾਫੀ, ਤੁਸੀਂ ਬੜੇ ਵਧੀਆ ਤਰੀਕੇ ਨਾਲ ਸਮਝਾਇਆ ਸੀ ਸਾਰਾ ਕਨਸੈਪਟ ਹੋਮਸਕੂਲਿੰਗ ਦਾ।
ਹਾਂਜੀ। ਹਾਂਜੀ।
ਤੇ ਆਪਾਂ ਜਦੋਂ ਗੱਲਬਾਤ ਕਰੀਏ, ਔਨ ਪੇਪਰਸ ਤਾਂ ਬੜੀ ਵਧੀਆ ਚੀਜ਼ ਲੱਗਦੀ ਹੈ ਇਹ, ਪਰ ਓਵਰ ਦਾ ਟਾਈਮ ਜਦੋਂ ਮੈਂ ਕੁਝ ਪੇਰੈਂਟਸ ਨੂੰ ਵੀ ਮਿਲੀ ਆ, ਇਹ ਚ ਪ੍ਰੋਬਲਮਸ ਆਉਂਦੀਆਂ ਨੇ ਕਾਫੀ, ਚੈਲੰਜਿੰਗ ਹੈ, ਹਨਾ?
ਜੀ। ਹੂੰ ਹੂੰ ਹਾਂਜੀ।
ਤਾਂ ਤੁਹਾਡਾ ਸਫ਼ਰ ਹੁਣ ਇੱਕ ਸਾਲ ਹੋ ਗਿਆ ਤੁਹਾਨੂੰ ਵੀ ਵਰਕਸ਼ਾਪਸ ਦਿੰਦੇ ਹੋਏ ਤੇ ਗੱਲਬਾਤ ਕਰਦੇ ਹੋਏ ਤੇ ਲੋਕਾਂ ਨੂੰ ਅੱਗੇ ਸਿਖਾਉਂਦੇ ਹੋਏ, ਕੀ ਰਿਹਾ ਤੁਹਾਡਾ ਜਿਹੜਾ ਇਹਦਾ ਐਕਸਪੀਰੀਅੰਸ ਹੈ, ਲਰਨਿੰਗ ਕੀ ਰਹੀ ਹੈ ਤੁਹਾਡੀ ਇੱਕ ਸਾਲ ਦੀ ਹੋਮਸਕੂਲਿੰਗ ਨੂੰ ਲੈ ਕੇ?
ਹਾਂਜੀ ਹਾਂਜੀ। ਹੂੰ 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 ਹਾਂਜੀ। ਹਾਂਜੀ। ਅ ਜੋ ਮੈਂ ਪਿਛਲੇ ਇੱਕ ਡੇਢ ਸਾਲ ਦੇ ਵਿੱਚ, ਮਤਲਬ ਤਕਰੀਬਨ ਡੇਢ ਤੋਂ ਦੋ ਸਾਲ ਦੇ ਵਿੱਚ ਪੰਜਾਬ ਦੇ ਵਿੱਚ ਹੋਮਸਕੂਲਿੰਗ ਤੇ ਪੌਪ ਆਊਟ ਹੋ ਰਹੇ ਨੇ ਪੇਰੈਂਟਸ, ਹਨਾ।
ਹੂੰ ਹੂੰ
ਜੋ ਪਿਛਲੇ ਇੱਕ ਡੇਢ ਸਾਲ ਦੇ ਵਿੱਚ ਮੈਂ ਆਬਜ਼ਰਵ ਕੀਤਾ, ਉਹ ਇੱਕ ਚੀਜ਼ ਹੈ ਕਿ ਪੇਰੈਂਟਸ ਹੋਮਸਕੂਲਿੰਗ ਲਈ ਪੌਪ ਆਊਟ ਹੋ ਰਹੇ ਆ, ਪਰੇਸ਼ਾਨੀਆਂ ਆ ਰਹੀਆਂ ਨੇ ਪੇਰੈਂਟਸ ਨੂੰ, ਐਜੂਕੇਸ਼ਨ ਸਿਸਟਮ ਦੇ ਵਿੱਚ ਦਿੱਕਤਾਂ ਆ ਰਹੀਆਂ ਨੇ, ਸੋਲਿਊਸ਼ਨ ਲੱਭ ਰਹੇ ਆ।
ਹੂੰ ਹੂੰ ਹਾਂ।
ਤੇ ਦੋ ਤਿੰਨ ਚੀਜ਼ਾਂ ਹੈਗੀਆਂ ਜੋ ਮੈਂ ਆਬਜ਼ਰਵ ਕੀਤੀਆਂ ਨੇ।
ਹੂੰ
ਇੱਕ ਤਾਂ ਇਹ ਹੈ ਕਿ ਜਿਹੜੇ ਕਰ ਵੀ ਰਹੇ ਨੇ, ਸਟੈਪ ਲੈ ਰਹੇ ਆ,
ਹੂੰ ਹੂੰ
ਉਹ ਕਿਉਂਕਿ ਇੱਕ ਮਾਈਂਡਸੈਟ ਸਾਡਾ ਐਜੂਕੇਸ਼ਨ ਸਿਸਟਮ ਵਾਲਾ ਬਣਿਆ ਹੋਇਆ ਹੁੰਦਾ ਹੈ। ਸਭ ਤੋਂ ਪਹਿਲਾਂ ਤਾਂ ਜਿਵੇਂ ਆਪਾਂ ਪਹਿਲਾਂ ਵੀ ਡਿਸਕਸ ਕੀਤਾ ਸੀਗਾ, ਹੋਮਸਕੂਲਿੰਗ ਉਹਨਾਂ ਨੂੰ ਲੱਗਦਾ ਹੈ ਕਿ ਬਿਲਕੁਲ ਸਕੂਲ ਹੀ ਘਰ ਲੈ ਆਓ, ਤਾਂ ਇੱਕ ਵਾਰੀ ਉਹ ਕਰਕੇ ਦੇਖਦੇ ਆ ਤਾਂ ਉਹ ਫਿਰ ਹਾਵੀ ਹੋਣ ਲੱਗ ਪੈਂਦਾ, ਟੈਕਨੀਕਲ ਹੋ ਜਾਂਦਾ।
ਹੂੰ ਹੂੰ ਮਤਲਬ ਟੈਕਨੀਕਲ ਹੋ ਜਾਂਦਾ ਬਹੁਤ ਜ਼ਿਆਦਾ, ਸਿਲੇਬਸ ਵਗੈਰਾ ਸੇਮ ਤੁਸੀਂ ਘਰੇ ਪੜ੍ਹਾਉਣਾ ਸ਼ੁਰੂ ਕਰ ਦੋ। ਹਾਂ।
ਹਾਂਜੀ ਹਾਂਜੀ।
ਹੂੰ
ਤੇ ਫਿਰ ਉਹਨਾਂ ਨੂੰ ਜਦੋਂ ਗਾਈਡ ਕਰੀਦਾ, because ਮੈਂ ਗਾਈਡ ਕਰਨ ਦਾ ਹੀ ਕੰਮ ਕਰਦੀ ਹਾਂ, ਸੋ ਫਿਰ ਉਹ ਸਮਝਦੇ ਆ, ਫਿਰ ਉਹ ਖੁਦ ਆ ਕੇ ਕਹਿੰਦੇ ਆ ਕਿ ਹਾਂਜੀ ਹੁਣ ਸਾਨੂੰ ਸਮਝ ਆਇਆ ਹੈ ਕਿ ਬੱਚੇ ਨਾਲੋਂ ਜ਼ਿਆਦਾ ਸਾਨੂੰ ਆਪਣੇ ਆਪ 'ਤੇ ਕੰਮ ਕਰਨਾ ਹੈ, ਹੈ ਨਾ।
ਹਾਂ ਹਾਂ
ਸੋ ਉਹ ਇੱਕ ਬਹੁਤ ਵਧੀਆ ਪੁਆਇੰਟ ਆ ਜਦੋਂ ਇੱਕ ਪੇਰੈਂਟ ਇਹ ਸਮਝ ਲਵੇ ਨਾ ਕਿ ਬੱਚੇ ਨਾਲੋਂ ਜ਼ਿਆਦਾ ਆਪਣੇ ਆਪ 'ਤੇ ਕੰਮ ਕਰਨਾ ਹੈ, ਕਿਉਂਕਿ ਲੋੜ ਹੈਗੀ ਆ।
ਹੂੰ ਆਪਣੇ ਆਪ ਤੇ ਕੰਮ ਕਰਨਾ, ਹਾਂ। ਹੂੰ
ਹੋਮਸਕੂਲਿੰਗ ਤੁਸੀਂ ਤਦ ਹੀ ਕਰ ਪਾਓਗੇ ਸਹੀ ਤਰੀਕੇ ਨਾਲ ਜੇ ਤੁਸੀਂ ਆਪਣੇ ਆਪ 'ਤੇ ਐਜ਼ ਅ ਪੇਰੈਂਟ ਕੰਮ ਕਰਦੇ ਹੋ, ਕਿਉਂਕਿ ਜੇ ਤੁਸੀਂ ਉੱਥੇ ਸਟਕ ਰਹਿੰਦੇ ਹੋ ਆਪਣੇ ਮਾਈਂਡਸੈਟ ਦੇ ਵਿੱਚ, ਜੋ ਤੁਹਾਡੀ ਆਲਰੇਡੀ ਲਰਨਿੰਗ ਹੈਗੀ ਹੈ, ਜਿਹਨੂੰ ਅਸੀਂ ਅਨਲਰਨ ਤੇ ਰੀਲਰਨ ਕਹਿੰਦੇ ਆ, ਜੇ ਉਹ ਕਰੋਗੇ ਤਾਂ ਤੁਸੀਂ ਐਗਜ਼ੈਕਟਲੀ ਸਹੀ ਤਰੀਕੇ ਨਾਲ ਕਰ ਪਾਓਗੇ।
ਹਾਂ ਹੂੰ
ਨਹੀਂ ਤਾਂ ਤੁਸੀਂ ਜੇ ਉਹੀ ਪੈਟਰਨ 'ਤੇ ਚੱਲਦੇ ਰਹਿੰਦੇ ਹੋ, ਫਿਰ ਤੁਸੀਂ ਡਾਊਟਸ, ਕਲੈਰਿਟੀ ਨਹੀਂ ਆਉਂਦੀ, ਕਲੀਅਰ ਨਹੀਂ ਹੋ ਪਾਉਂਦਾ ਵੀ ਹੁਣ ਅੱਗੇ ਸਟੈਪ ਫਾਰਵਰਡ ਅਗਲਾ ਕਦਮ ਕੀ ਲੈਣਾ।
ਹਾਂ ਓਕੇ ਹਾਂ ਹਾਂ
ਇੱਕ ਵਾਰੀ ਸ਼ੁਰੂ ਤਾਂ ਹੋ ਜਾਂਦਾ ਪਰ ਅਗਲਾ ਕਦਮ ਕੀ ਲੈਣਾ ਉਹ ਨਹੀਂ ਪਤਾ ਲੱਗਦਾ, ਉੱਥੇ ਕਲੈਰਿਟੀ ਨਹੀਂ ਬਣ ਪਾਉਂਦੀ।
ਓਕੇ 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 ਹਾਂ ਹਾਂ ਇਹ ਨਹੀਂ ਪਤਾ ਲੱਗਦਾ,
ਫਿਰ ਉਹਦੇ ਲਈ ਤੁਹਾਨੂੰ ਆਪਣੀ ਫਿਲੋਸਫੀ ਕਲੀਅਰ ਕਰਨੀ ਬਹੁਤ ਜ਼ਰੂਰੀ ਹੁੰਦੀ ਆ।
ਹੂੰ ਯਾ ਯਾ ਯਾ
ਦੂਜੀ ਇੱਕ ਚੀਜ਼ ਮੈਂ ਹੋਰ ਬਹੁਤ ਜੋ ਆਬਜ਼ਰਵ ਕੀਤੀ ਆ ਕਿ ਪਿਛਲੇ ਇੱਕ ਡੇਢ ਸਾਲ ਦੇ ਵਿੱਚ ਆਪਣੇ ਜੋ ਪੰਜਾਬ ਦੇ ਹੋਮ ਪੇਰੈਂਟਸ ਹੈਗੇ ਆ, ਉਹ ਜਿਹੜੇ ਪੰਜਾਬ 'ਚ ਇਸ ਟਾਈਮ ਰਹਿ ਰਹੇ ਆ, ਉਹਨਾਂ ਨੇ ਵੀ ਕੰਟੈਕਟ ਕੀਤਾ, ਉਹ ਵੀ ਕਰਨਾ ਚਾਹੁੰਦੇ ਆ।
ਹੂੰ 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 ਹੂੰ
ਤੇ ਦੂਜਾ ਸੈਗਮੈਂਟ ਹੈਗਾ ਜਿਹੜੇ ਐਨ ਆਰ ਆਈ ਪੰਜਾਬੀ ਨੇ।
ਅੱਛਾ। ਹੂੰ
ਉਹ ਐਨ ਆਰ ਆਈ ਪੰਜਾਬੀ ਉਹ ਵਾਲੇ ਜਿਹੜੇ ਇੰਡੀਆ ਚੱਕਰ ਰੱਖਦੇ ਆ ਜ਼ਿਆਦਾਤਰ, ਐਕਸਪੋਜ਼ਰ ਹੈ ਉਹਨਾਂ ਨੂੰ।
ਐਕਸਪੋਜ਼ਰ ਹੈ ਨਾ ਉਹਨਾਂ ਨੂੰ ਬਾਹਰਲਾ ਕਿ ਉੱਥੇ ਪੇਰੈਂਟਸ ਕਰਦੇ ਆ ਹੋਮਸਕੂਲਿੰਗ ਕਾਫੀ।
ਹਾਂਜੀ ਹਾਂਜੀ ਹਾਂਜੀ।
ਓਕੇ ਓਕੇ ਹੂੰ
ਜਿਹੜੇ ਜਾਂ ਬੈਕ ਟੂ ਇੰਡੀਆ ਆਉਣਾ ਚਾਹੁੰਦੇ ਆ।
ਹਾਂ
ਸੋ ਉਹਨਾਂ ਦਾ ਮੈਂ ਇੱਕ ਪੈਟਰਨ ਦੇਖਿਆ ਕਿ ਉਹਨਾਂ ਨੂੰ ਇੱਥੇ ਦਾ ਐਜੂਕੇਸ਼ਨ ਸਿਸਟਮ ਵੀ ਉਹਨਾਂ ਨੇ ਦੇਖਿਆ, ਸਮਝਿਆ ਸਾਰੀਆਂ ਚੀਜ਼ਾਂ, ਹੈ ਨਾ, ਤੇ ਉੱਥੋਂ ਦਾ ਵੀ ਐਕਸਪੋਜ਼ਰ ਆ ਉਹਨਾਂ ਨੂੰ।
ਹਾਂ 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 ਹੂੰ
ਉਹਨਾਂ ਨੂੰ ਲੱਗ ਰਿਹਾ ਕਿ ਹੁਣ ਸਾਡੇ ਕੋਲ ਰਸਤਾ ਕਿਹੜਾ ਫਿਰ, ਅਸੀਂ ਇੱਥੋਂ ਦਾ ਵੀ ਦੇਖ ਲਿਆ, ਸਮਝ ਲਿਆ, ਇਹ ਵੀ ਅਸੀਂ ਕਰਨਾ ਨਹੀਂ ਚਾਹੁੰਦੇ, ਤੇ ਉੱਥੋਂ ਦਾ ਵੀ ਦੇਖ ਲਿਆ, ਸਮਝ ਲਿਆ, ਉਹ ਵੀ ਕਰਨਾ ਨਹੀਂ ਚਾਹੁੰਦੇ, ਉਹ ਵੀ ਇੱਕ ਐਕਸਟਰੀਮ ਜਾ ਰਿਹਾ।
ਅੱਛਾ ਅੱਛਾ ਹਾਂ ਹਾਂ ਹੂੰ ਉਹ ਵੀ ਐਕਸਟਰੀਮ ਹੈ। ਹਾਂ ਹੂੰ
ਤਾਂ ਫਿਰ ਰਸਤਾ ਕੀ ਹੈ? ਰਸਤਾ ਹੈ ਹੋਮਸਕੂਲਿੰਗ।
ਹੂੰ
ਤਾਂ ਇਹ ਮੈਨੂੰ ਦੋ ਚੀਜ਼ਾਂ ਬਿਲਕੁਲ ਆਬਜ਼ਰਵ ਕੀਤੀਆਂ ਮੈਂ।
ਲੱਗੀਆਂ ਇੱਕ ਇੱਕ ਸਾਲ ਦੇ ਵਿੱਚ ਤੁਸੀਂ ਆਬਜ਼ਰਵ ਕੀਤੇ ਹੈ ਨਾ।
ਹਾਂਜੀ ਹਾਂਜੀ ਹਾਂਜੀ, ਇਹ ਹੈਗਾ।
ਤੇ ਇੱਕ ਮੇਰਾ ਹੋਰ ਕੁਐਸਚਨ ਹੈ ਕਿ ਜਿਵੇਂ ਆਪਾਂ ਕਹਿ ਲਈਏ ਕਿ ਜਿਹੜਾ ਰੈਗੂਲਰ ਸਿਸਟਮ ਹੈ ਸਕੂਲਿੰਗ ਦਾ, ਹਨਾ, ਜਿਹੜੇ ਹਾਰਡਕੋਰ ਸਕੂਲਿੰਗ ਹੈ, ਉਹ ਤਾਂ ਚਲੋ ਆਪਾਂ ਪਿਛਲੀ ਵਾਰ ਵੀ ਡਿਸਕਸ ਕੀਤਾ ਸੀ ਉਹ 'ਚ ਕੀ ਪ੍ਰੋਬਲਮਸ ਆਪਾਂ ਨੂੰ ਦਿਖਦੀਆਂ ਨੇ, ਕੀ ਪ੍ਰੋਬਲਮਸ ਦਿਖਦੀਆਂ ਨੇ।
ਹਾਂਜੀ। ਹੂੰ ਹੂੰ ਹਾਂਜੀ ਜੀ ਜੀ ਜੀ
ਫਿਰ ਆਪਾਂ ਬਿਲਕੁਲ ਸਵਿੰਗ ਮਾਰ ਕੇ ਬਿਲਕੁਲ ਆਪੋਜ਼ਿਟ ਸਿਸਟਮ ਹੋਮਸਕੂਲਿੰਗ ਦੀ ਗੱਲ ਕਰਦੇ ਹਾਂ, ਆ ਜਾਓ ਉਹਦੇ ਹੋਮਸਕੂਲਿੰਗ 'ਚ ਆ ਜਾਓ, ਹਨਾ।
ਹਾਂਜੀ ਹਾਂਜੀ।
ਇਹ ਇੱਕਦਮ ਸਵਿੰਗ ਮਾਰਨਾ, ਆਪੋਜ਼ਿਟ ਡਾਇਰੈਕਸ਼ਨ 'ਚ ਜਾਣਾ, ਸਿਰਫ ਇੱਕ ਰਿਐਕਸ਼ਨ ਹੁੰਦੀ ਹੈ ਇੱਕ ਇੱਕ ਸਿਸਟਮ ਨੂੰ ਦੇ ਅਗੇਂਸਟ ਰਿਬੈਲ ਕਰਨ ਦੀ, ਮੈਨੂੰ ਲੱਗਦਾ ਹੈ ਨਾ।
ਹੂੰ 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 ਹਾਂਜੀ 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 ਹਾਂਜੀ
ਤੇ ਤੁਸੀਂ ਇਹ ਸੋਚਦੇ ਹੋ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਇਹਨੂੰ ਹਾਈਬ੍ਰਿਡ ਮਾਡਲ, ਜਿੱਥੇ ਕਿ ਉਹ ਸਵਿੰਗ ਨੂੰ ਹੁਣ ਸੈਂਟਰ 'ਚ ਲਿਜਾ ਕੇ ਇੱਕ ਹਾਈਬ੍ਰਿਡ ਮਾਡਲ ਕ੍ਰੀਏਟ ਕਰਨ ਦੀ ਲੋੜ ਹੈ, ਜਿੱਥੇ ਕਿ ਪੇਰੈਂਟਸ ਨੂੰ ਕੌਨਫੀਡੈਂਸ ਆਵੇ, ਕਿਉਂਕਿ ਹੋਮਸਕੂਲਿੰਗ ਹੁਣ ਪੇਰੈਂਟਸ ਆਪਣੀ ਜੌਬ ਛੱਡ ਕੇ ਤਾਂ ਹੋਮਸਕੂਲਿੰਗ ਕਰਨਾ ਬਹੁਤ ਇੰਪ੍ਰੈਕਟੀਕਲ ਜੀ ਗੱਲ ਹੈ।
ਹਾਂਜੀ ਜੀ। ਜੀ। ਹਾਂਜੀ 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 ਬਿਲਕੁਲ।
ਤਾਂ ਪ੍ਰੈਕਟੀਕਲੀ ਪੋਸੀਬਲ ਹੈ ਕਿ ਆਪਣਾ ਇੱਕ ਹਾਈਬ੍ਰਿਡ ਮਾਡਲ ਹੋਵੇ ਜਿਹੜਾ ਹੋਮਸਕੂਲਿੰਗ ਵਰਗਾ ਹੋਵੇ, ਬੱਚਿਆਂ ਨੂੰ ਉਨੀ ਫਰੀਡਮ ਦੇਵੇ, ਪਰ ਪੇਰੈਂਟਸ ਦੇ ਉੱਤੇ ਵੀ ਇੱਕ ਕੰਪਲਸ਼ਨ ਨਾ ਹੋਏ ਕਿ ਉਹ ਆਪਣਾ ਹੰਡਰਡ ਪਰਸੈਂਟ ਟਾਈਮ ਉੱਤੇ ਡੈਡੀਕੇਟ ਕਰਨ।
ਹਾਂਜੀ ਬਿਲਕੁਲ। ਹਾਂਜੀ ਰਾਈਟ, ਬਿਲਕੁਲ।
ਇਹ ਪ੍ਰੈਕਟੀਕਲ ਜੀ ਗੱਲ ਮੈਨੂੰ ਲੱਗਦੀ ਹੈ। ਇਹਦੇ ਬਾਰੇ ਸੋਚ ਵਿਚਾਰ ਕਰਦੇ ਹੋ ਤੁਸੀਂ?
ਹਾਂਜੀ, ਬਿਲਕੁਲ, ਅਮ ਕਿਉਂਕਿ ਪਿਛਲੇ ਇੱਕ ਸਾਲ ਦੇ ਵਿੱਚ ਜਿੰਨੇ ਮੈਂ ਪੇਰੈਂਟਸ ਨੂੰ ਸੈਸ਼ਨ ਦਿੱਤੇ ਆ ਜਾਂ ਗਾਈਡ ਕੀਤਾ ਹੈ, ਉਸ ਤੋਂ ਬਾਅਦ ਉਹ ਚੀਜ਼ਾਂ ਨੂੰ ਸਮਝ ਕੇ ਹੁਣ ਅਗਲਾ ਸਟੈਪ ਵੀ ਉਹਨਾਂ ਨੂੰ ਚਾਹੀਦਾ ਹੈ ਨਾ।
ਹੂੰ ਹੂੰ ਓਕੇ। ਹਾਂ।
ਅਗਲਾ ਸਟੈਪ ਚਾਹੀਦਾ ਤਾਂ ਅਗਲੇ ਹੁਣ ਮੈਨੂੰ ਦੋ ਚੀਜ਼ਾਂ ਨਜ਼ਰ ਆ ਰਹੀਆਂ ਨੇ, ਅ, ਕਿਉਂਕਿ ਹੁਣ ਜੇ ਇਹ ਚੀਜ਼ ਨੂੰ ਲੀਡ ਕਰ ਰਹੇ ਆ ਤਾਂ ਤੁਸੀਂ ਉਹ ਰੋਲ ਪਲੇ ਕਰਨਾ।
ਹੂੰ
ਹੁਣ ਦੋ ਚੀਜ਼ਾਂ ਤੇ ਮੈਂ ਬੇਸਿਕਲੀ ਇੱਥੇ ਕੰਮ ਕਰ ਰਹੀ ਹਾਂ। ਇੱਕ ਤਾਂ ਹੈਗਾ ਕਿ ਅਮ, ਜਿਹੜੀ ਇਹ ਟਰਾਂਸਫੋਰਮੇਸ਼ਨ ਜਰਨੀ ਹੈ, ਇਹ ਲੰਮਾ ਹੈ।
ਹੂੰ ਹੂੰ
ਹੁਣ ਬੱਚੇ ਆਲਰੇਡੀ ਸਾਡੀ ਜ਼ਿੰਦਗੀ 'ਚ ਹੈਗੇ ਆ। ਇਹ ਜਾਂ ਤਾਂ ਉਹ ਪੇਰ ਇੱਕ ਉਹ ਕਪਲ ਆ ਜਿਹਨੇ ਹਜੇ ਬੱਚੇ ਨੂੰ welcome ਨਹੀਂ ਕੀਤਾ, ਹੈ ਨਾ, ਬੱਚਾ ਹਜੇ ਜ਼ਿੰਦਗੀ 'ਚ ਆਇਆ ਨਹੀਂ, ਪਰ ਉਹ ਸੋਚ ਰਹੇ ਆ ਕਿ ਅਸੀਂ ਹੋਮਸਕੂਲਿੰਗ ਵੱਲ ਨੂੰ ਜਾਣਾ।
plan ਹੀ ਨਹੀਂ ਕੀਤਾ। ਹਾਂ ਹਾਂ। ਹੂੰ ਹੂੰ ਹੂੰ
ਮਿਲਦੇ ਆ ਉਹ ਵੀ ਕੁਛ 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 ਬਹੁਤ ਛੋਟਾ ਨੰਬਰ ਆ, ਪਰ ਮੈਨੂੰ ਬਹੁਤ ਖੁਸ਼ੀ ਹੁੰਦੀ ਆ ਉਹਨਾਂ ਨੂੰ ਮਿਲ ਕੇ।
ਹੂੰ ਹਾਂ, ਪਹਿਲਾਂ ਤਾਂ ਸੋਚ ਰਹੇ ਨੇ, ਮਤਲਬ ਕਿ ਇੰਨੇ ਅਵੇਅਰ ਨੇ ਉਹ ਇੰਨੇ।
ਮੈਂ ਉਹਨਾਂ ਨੂੰ ਕੰਗ੍ਰੈਚੁਲੇਟ ਕਰਦੀ ਆ ਕਿ ਤੁਸੀਂ ਹੁਣ ਤੋਂ ਸੋਚਿਆ, ਹਾਂ, ਇੰਨੇ ਅਵੇਅਰ ਹੋ ਤੁਸੀਂ, ਹੁਣ ਤੋਂ ਕੰਮ ਕਰੋਗੇ, ਹੁਣ ਤੋਂ ਆਪਣੀਆਂ ਅ, ਚੀਜ਼ਾਂ ਨੂੰ ਕਲੈਰਿਟੀ ਨੂੰ ਬਣਾ ਲਓਗੇ, ਤਾਂ ਜਦੋਂ ਤੱਕ ਬੱਚਾ ਤੁਹਾਡੀ ਜ਼ਿੰਦਗੀ ਵਿੱਚ ਆਊਗਾ, ਤੁਹਾਨੂੰ ਫਸਟ ਡੇ ਤੋਂ ਤੁਹਾਨੂੰ ਪਤਾ ਹੋਊਗਾ ਵੀ ਤੁਸੀਂ ਕਿਵੇਂ ਚੱਲਣਾ।
ਹਾਂ, ਪਤਾ ਹੋਏਗਾ। ਹੂੰ
ਤੇ ਦੂਜਾ ਇਹ ਹੈਗਾ ਜਿਹੜੇ ਬੱਚੇ ਆਲਰੇਡੀ ਹੈਗੇ ਆ, ਜਾਂ ਤਾਂ ਉਹ ਸਕੂਲ ਗੋਇੰਗ ਸੀਗੇ ਜਾਂ ਬਹੁਤ ਛੋਟੇ ਆ, ਹਨਾ।
ਹੂੰ
ਹੁਣ ਉਹ ਪੇਰੈਂਟਸ ਨੇ ਜਿਹੜੇ, ਉਹਨਾਂ ਲਈ ਸਮੱਸਿਆ ਥੋੜ੍ਹੀ ਜ਼ਿਆਦਾ ਹੈ, ਕਿਉਂਕਿ ਉਹਨਾਂ ਨੇ ਹੁਣ ਬੱਚੇ ਦੀ ਲਾਈਫ ਤੇ ਆਪਾਂ ਪੌਜ਼ ਬਟਨ ਤਾਂ ਲਾ ਨਹੀਂ ਸਕਦੇ ਵੀ ਪਹਿਲਾਂ ਸਾਲ ਦੋ ਸਾਲ ਲੈ ਕੇ ਉਹਨਾਂ ਨੇ ਤਾਂ ਵੱਡੇ ਹੁੰਦੇ ਰਹਿਣਾ, ਹਨਾ।
ਹੂੰ ਹਾਂ, ਉਹਨਾਂ ਤਾਂ ਗਰੋ ਹੁੰਦੇ ਰਹਿਣਾ ਹੈ ਆਪਣੇ ਆਪ। ਹਾਂ।
ਸੋ ਉਹਨਾਂ ਪੇਰੈਂਟਸ ਵਾਸਤੇ ਇੱਕ ਤਾਂ ਜੋ ਟਰਾਂਸਫੋਰਮੇਸ਼ਨ ਜਰਨੀ ਦਾ ਪ੍ਰੋਗਰਾਮ ਹੈ, ਅਸੀਂ ਨੇ ਉਹ ਡਿਜ਼ਾਈਨ ਕੀਤਾ ਕਿ ਉਹਦੇ ਤੇ ਕਰਦੇ ਹਾਂ ਕੰਮ।
ਹੂੰ ਹੂੰ ਹੂੰ
ਦੂਜਾ ਮੈਨੂੰ ਇਹ ਲੱਗਦਾ ਕਿ ਸਾਨੂੰ, ਜਿਵੇਂ ਤੁਸੀਂ ਹਾਈਬ੍ਰਿਡ ਮਾਡਲ ਦੀ ਗੱਲ ਕੀਤੀ ਆ, ਲਰਨਿੰਗ ਸੈਂਟਰਸ ਵਗੈਰਾ ਸਾਨੂੰ ਜ਼ਰੂਰ ਇਹਦੇ ਵੱਲ ਨੂੰ ਆਉਣਾ ਚਾਹੀਦਾ।
ਹੂੰ
ਹੁਣ ਪੰਜਾਬ ਦੇ ਵਿੱਚ ਸਾਨੂੰ ਲੋੜ ਆ, ਕਿਉਂਕਿ ਪੰਜਾਬ ਨਾ ਹੁਣ ਮੈਨੂੰ ਇਹ ਲੱਗ ਰਿਹਾ ਕਿ ਜੋ ਪਿਛਲੇ ਡੇਢ ਦੋ ਸਾਲ ਦੀ ਜਰਨੀ ਦੇ ਵਿੱਚ ਮੈਂ ਦੇਖਿਆ, ਹੁਣ ਇੱਕ ਅੱਛੀ ਕਮਿਊਨਿਟੀ ਸਾਡੀ ਡਿਵੈਲਪ ਹੋ ਗਈ ਆ, ਹੈ ਨਾ।
ਹੂੰ ਹੂੰ ਓਕੇ।
ਤੇ
ਕਿੰਨੇ ਕੁ ਬੰਦੇ ਜੁੜੇ ਹੋਏ ਆ ਤੁਹਾਡੇ, ਕਿੰਨੇ ਕੁ ਪਰਿਵਾਰ ਤੁਹਾਡੇ ਨਾਲ ਜੁੜੇ ਹੋਏ ਆ?
ਅ ਤਕਰੀਬਨ ਜੇ ਆਪਾਂ ਦੋਵੇਂ ਲਈਏ ਕਿ ਜਿਹੜੇ ਸਟੈਪ ਲੈ ਚੁੱਕੇ ਆ ਜਾਂ ਕੁਛ ਨੇ ਜਿਹੜੇ ਹਜੇ ਐਕਸਪਲੋਰ ਕਰ ਰਹੇ ਨੇ, ਸੋਚ ਰਹੇ ਨੇ, ਮੈਂ ਉਹਨਾਂ ਨੂੰ ਖੁਦ ਕਹਿੰਦੀ ਆ ਕਿ ਤੁਸੀਂ ਕਾਹਲ ਨਾ ਕਰੋ, ਐਕਸਾਈਟ ਹੋ ਕੇ ਨਾ ਕਰੋ।
ਹਾਂ। ਹੂੰ ਹੂੰ ਹੂੰ
ਕਿਸੇ ਨੂੰ ਵੀ, ਖੁਦ ਮੇਰੀ ਵੀ ਵੀਡੀਓ ਦੇਖ ਕੇ ਮੇਰੇ ਤੋਂ ਇਨਸਪਾਇਰ ਹੋ ਕੇ, ਜਾਂ ਆਪਾਂ ਕਹਿੰਦੇ ਆ ਨਾ ਇਨਫਲੂਐਂਸ ਵਰਡ ਆਪਾਂ ਯੂਜ਼ ਕਰਦੇ ਆ, ਵੀ ਉਹ ਹੋ ਕੇ ਤੁਸੀਂ ਡਿਸੀਜਨ ਮੇਕਿੰਗ ਨਾ ਕਰੋ, ਤੁਸੀਂ ਪਹਿਲਾਂ ਸਮਝੋ ਇਹ ਚੀਜ਼ ਨੂੰ।
ਹਾਂ, ਸਮਝੋ ਪਹਿਲਾਂ, ਹਾਂ, ਠਹਿਰਾਵ ਰੱਖ ਕੇ ਥੋੜਾ ਸੋਚ ਸਮਝ ਲਓ।
ਮੈਨੂੰ ਕਈ ਵਾਰੀ ਕਾਲ ਆਉਂਦੀ ਆ, ਠਹਿਰਾਵ ਰੱਖ ਕੇ ਵੀ ਕੋਈ ਨਹੀਂ, ਜਿੱਥੇ ਇੰਨਾ ਬੱਚਾ ਜਾ ਰਿਹਾ, ਇੱਕ ਸਾਲ ਹੋਰ ਚੱਲ ਜਾਊਗਾ, ਤੁਸੀਂ ਕਾਹਲੀ ਨਾ ਕਰੋ।
ਹਾਂ। ਹੂੰ ਹਾਂ।
ਸੋ ਉਸ ਟਾਈਮ ਪੀਰੀਅਡ ਨੂੰ ਤੁਸੀਂ ਯੂਜ਼ ਕਰੋ ਆਪਣੇ ਆਪ ਤੇ ਕੰਮ ਕਰਨ ਵਾਸਤੇ। ਤੁਹਾਡਾ ਬੱਚਾ ਵੀ ਠੀਕ ਹੈ, ਉਹਨਾਂ ਹੁਣ ਦੇਣਾ ਪੈਣਾ। ਦੇਖੋ, ਸਾਡੇ ਕੋਲ ਹੋਰ ਕੋਈ ਸੋਲੂਸ਼ਨ ਨਹੀਂ ਹੈਗਾ, ਬੱਚਾ ਆਲਰੇਡੀ ਸਾਡੀ ਜ਼ਿੰਦਗੀ 'ਚ ਹੈਗਾ, ਵੀ ਉਹਨੇ ਟਾਈਮ 'ਚ ਤੁਸੀਂ ਆਪਣੇ ਆਪ ਤੇ ਕੰਮ ਕਰੋ। ਸੋ ਐਕਸਪਲੋਰਿੰਗ ਵਾਲੇ ਵੀ ਹੈਗੇ ਆ ਜਿਹੜੇ ਐਕਸਪਲੋਰ ਕਰ ਰਹੇ ਆ, ਤਾਂ ਤਕਰੀਬਨ ਤਕਰੀਬਨ ਚਾਲੀ ਪੰਜਾਹ ਫੈਮਿਲੀਜ਼ ਹੈਗੀਆਂ ਨੇ, ਜੇ ਆਪਾਂ ਐਨ ਆਰ ਆਈਜ਼ ਨੂੰ ਵੀ ਇਨਕਲੂਡ ਕਰ ਲਈਏ।
ਐਨ ਆਰ ਆਈਜ਼ ਤੋਂ ਮੈਂ ਕਹਿਣਾ ਚਾਹੂੰਗੀ ਕਿ ਅਸੀਂ ਵੀ ਆਪਣੀ ਫਾਰਮ ਦੀ ਵੀਡੀਓਜ਼ ਵਗੈਰਾ ਬਣਾਉਂਦੇ ਆ ਨਾ।
ਹਾਂਜੀ।
ਮੈਨੂੰ ਲੱਗਦਾ ਹੈ ਕਿ ਮੈਂ ਨਾ ਆਪਣੇ ਬ੍ਰਦਰ ਨਾਲ ਮੋਹਨਜੀਤ ਨਾਲ ਕੱਲ ਵੀ ਡਿਸਕਸ ਕਰ ਰਹੀ ਸੀਗੀ।
ਹਾਂਜੀ।
ਮੈਂ ਕਿਹਾ ਜਿਹੜਾ ਇਹ ਟਰਾਂਸਫਰਮੇਸ਼ਨ ਹੁੰਦੀ ਹੈ ਨਾ, ਇਹ ਉਦੋਂ ਤੱਕ ਨਹੀਂ ਹੁੰਦੀ ਮੋਸਟਲੀ ਲੋਕਾਂ ਦੇ ਵਿੱਚ ਜਦੋਂ ਤੱਕ ਮੱਛੀ ਪੱਤਰ ਚੱਟ ਕੇ ਨਹੀਂ ਮੁੜਦੀ।
ਜੀ, ਜੀ ਰਾਈਟ।
ਹਨਾ? ਤੇ ਆਪਾਂ ਐਨ ਆਰ ਆਈਜ਼ ਨੂੰ ਇਦਾਂ ਗਿਣ ਲੈਂਦੇ ਆ ਵੀ ਪੰਜਾਬ 'ਚ ਬੈਠੇ ਆਪਾਂ ਸੁਪਨੇ ਲੈਂਦੇ ਆ, ਆਪਾਂ ਸ਼ਹਿਰਾਂ 'ਚ ਜਾਣਾ ਪਿੰਡਾਂ ਤੋਂ।
ਬਿਲਕੁਲ।
ਫਿਰ ਸ਼ਹਿਰਾਂ ਵਾਲੇ ਸੁਪਨੇ ਲੈਂਦੇ ਅਸੀਂ ਬਾਹਰ ਚਲੇ ਜਾਈਏ।
ਬਿਲਕੁਲ।
ਹੁਣ ਜਦੋਂ ਬਾਹਰ ਵੀ ਤੁਸੀਂ ਦੇਖਿਆ ਏ, ਤੁਹਾਡਾ ਅਗਲਾ ਸੁਪਨਾ ਨਹੀਂ ਹੁੰਦਾ ਕੋਈ, ਫਿਰ ਤੁਹਾਨੂੰ ਲੱਗਦਾ ਮੈਂ ਦੁਨੀਆ ਦੇਖ ਲਈ, ਹਨਾ?
ਹਾਂਜੀ, ਬਿਲਕੁਲ। ਬਿਲਕੁਲ।
ਤੇ ਦੁਨੀਆ ਦੇਖ ਲਈ, ਫਿਰ ਬੰਦੇ ਨੂੰ ਲੱਗਦਾ ਕਿ ਯਾਰ ਇਹੀ ਇਹੀ ਸੀਗੀ ਦੁਨੀਆ, ਮਤਲਬ ਇੱਥੇ ਤੱਕ ਹੀ ਜਾਣਾ ਸੀਗਾ।
ਹਾਂਜੀ, ਹਾਂਜੀ।
ਫਿਰ ਤੁਸੀਂ ਆਪਣਾ ਅੰਦਰ ਮੰਥਨ ਤੇ ਆਉਂਦੇ ਹੋ, ਫਿਰ ਤੁਸੀਂ ਸਾਰਾ ਕੁਝ ਦੇਖ ਕੇ, ਸਾਰਾ ਡੇਟਾ ਕਲੈਕਟ ਕਰਕੇ ਮਤਲਬ ਫਿਰ ਤੁਸੀਂ ਸੋਚਣਾ ਸ਼ੁਰੂ ਕਰਦੇ ਹੋ ਵੀ ਨਾਓ ਵਾਟ, ਹਨਾ?
ਹੂੰ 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 ਹਾਂਜੀ, ਹਾਂਜੀ। ਰਾਈਟ।
ਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਜਿਹੜੇ ਯੰਗ ਪੇਰੈਂਟਸ ਨੇ, ਜਿਹੜੇ ਕਿ ਕਿਉਂਕਿ ਆਪਣੀ ਪੰਜਾਬ ਦੀ ਯੰਗ ਪੋਪੂਲੇਸ਼ਨ ਅੱਜਕੱਲ ਬਾਹਰ ਗਈ ਹੋਈ ਹੈ, ਬਾਹਰ ਜਾਈ, ਤੇ ਉਹਨਾਂ ਨੇ ਲੈਸਨ ਨਾ ਇੱਕ ਦੋ ਸਾਲਾਂ 'ਚ ਲਰਨ ਕਰ ਲਏ ਨੇ।
ਹਾਂਜੀ ਹਾਂਜੀ।
ਤੇ ਹੁਣ ਲੈਸਨ ਲਰਨ ਕਰਕੇ ਉਹ ਹੁਣ ਪਲਾਨ ਕਰ ਰਹੇ ਨੇ ਵੀ ਆਪਾਂ ਬੈਸਟ ਕੰਬੀਨੇਸ਼ਨ ਕੀ ਬਣਾਈਏ ਕਿ ਆਪਣੇ ਜਿਹੜੇ ਆਉਣ ਵਾਲੀ ਪੀੜ੍ਹੀ ਹੈ ਉਹ ਅ, ਪੰਜਾਬ ਨੂੰ ਅੱਗੇ ਲੈ ਕੇ ਜਾ ਸਕੇ।
ਹਾਂਜੀ। ਬਿਲਕੁਲ।
ਤੇ ਇਸ ਕਰਕੇ ਮੈਨੂੰ ਖੁਸ਼ੀ ਹੁੰਦੀ ਹੈ ਕਿ ਐਨ ਆਰ ਆਈਜ਼ ਕਾਫੀ ਇੰਟਰਸਟਿਡ ਨੇ ਇਸ ਚੀਜ਼ ਦੇ ਵਿੱਚ, ਹਨਾ?
ਹਾਂਜੀ। ਜੀ, ਬਿਲਕੁਲ, ਬਿਲਕੁਲ।
ਤੇ ਐਨ ਆਰ ਆਈਜ਼ ਨੂੰ ਲੈ ਕੇ ਤੁਸੀਂ ਕੋਈ ਸਪੈਸੀਫਿਕ ਮਾਡਲ ਇੱਥੇ ਬਣਾਉਣ ਦੀ ਟਰਾਈ ਕਰ ਰਹੇ ਹੋ ਕਿ ਤੁਸੀਂ ਮੈਨੂੰ ਲੱਗਦਾ ਕੁਝ ਕਰਨਾ ਚਾਹੁੰਦੇ ਹੋ, ਇਹਦੇ ਵਿੱਚ ਸਿਰਫ ਗੱਲਾਂ ਤੱਕ ਨਹੀਂ ਰੱਖਣਾ ਚਾਹੁੰਦੇ, ਇਹਨੂੰ ਐਗਜ਼ੀਕਿਊਟ ਵੀ ਕਰਨਾ ਚਾਹੁੰਦੇ ਹੋ।
ਹਾਂਜੀ। ਜੀ, ਜੀ। ਹਾਂਜੀ, ਹਾਂਜੀ,
ਸਾਨੂੰ ਆਪਣੇ ਉਹ ਪਲਾਨਸ ਦੱਸੋ ਕਿ ਤੁਸੀਂ ਐਗਜ਼ੀਕਿਊਸ਼ਨ ਪਲਾਨ ਕੀ ਹੈ ਤੁਹਾਡੇ
ਦੇਖੋ, ਸਟੈਪ ਬਾਈ ਸਟੈਪ ਹੈ। ਜੇ ਅਸੀਂ ਆਲ ਆਫ ਸਡਨ ਅਸੀਂ ਵੱਡਾ ਸਟੈਪ ਵੀ ਨਹੀਂ ਲੈ ਸਕਦੇ।
ਅੱਛਾ, ਪਹਿਲੀ ਗੱਲ ਤਾਂ ਤੁਸੀਂ ਇੱਕ ਬੁੱਕ ਲਿਖੀ ਹੈ।
ਹਾਂਜੀ।
ਤਾਂ ਆਪਾਂ ਦਰਸ਼ਕਾਂ ਨੂੰ ਜ਼ਰੂਰ ਕਹਾਂਗੇ ਕਿ ਪਹਿਲਾਂ ਤਾਂ ਇਹਨਾਂ ਦੀ ਬੁੱਕ ਪੜ੍ਹੋ, ਹਨਾ, ਵੀ ਉਹ ਪਹਿਲਾ ਸਟੈਪ ਹੋ ਗਈ।
ਹਾਂਜੀ, ਹਾਂਜੀ।
ਉਸ ਤੋਂ ਗਾਹਾਂ ਫਿਰ ਨੈਕਸਟ ਐਗਜ਼ੀਕਿਊਸ਼ਨ ਤੁਸੀਂ ਕੀ ਪ੍ਰੋਵਾਈਡ, ਸਪੋਰਟ ਕੀ ਪ੍ਰੋਵਾਈਡ ਕਰਨ ਵਾਲੇ ਹੋ ਤੁਸੀਂ ਐਜ਼ ਅ ਪੇਰੈਂਟਸ ਨੂੰ?
ਉਸ ਤੋਂ ਬਾਅਦ ਮੈਂ ਆਨਲਾਈਨ ਸੈਸ਼ਨਸ ਪ੍ਰੋਵਾਈਡ ਕਰ ਦਿੰਦੀ ਹਾਂ।
ਹਾਂ।
ਤੇ ਹੁਣ ਆਨਲਾਈਨ ਸੈਸ਼ਨਸ ਜਿਹੜੇ ਬੇਸਿਕ ਕਰ ਚੁੱਕੇ ਆ ਪੇਰੈਂਟਸ, ਉਹਦੇ ਵਿੱਚ ਅਸੀਂ ਸਾਈਕੋਲੋਜੀ ਜ਼ਰੂਰ ਮੈਂ ਇਨਵੋਲਵ ਕਰਦੇ ਹਾਂ।
ਤੁਸੀਂ ਆਪ ਸਾਈਕੋਲੋਜਿਸਟ ਹੋ?
ਮੈਂ ਆਪ ਸਾਈਕੋਲੋਜਿਸਟ ਹਾਂ, ਤਾਂ ਮੈਨੂੰ ਲੱਗਦਾ ਹੈ ਕਿ ਇਹ ਐਸਪੈਕਟ ਨੂੰ ਅਸੀਂ ਛੱਡ ਨਹੀਂ ਸਕਦੇ ਜੇ ਅਸੀਂ ਹੋਮਸਕੂਲਿੰਗ ਕਰਨੀ ਹੈ।
ਦੇਖੋ, ਇਹ ਸਿਰਫ ਹੋਮਸਕੂਲਿੰਗ ਨਹੀਂ, ਇਹ ਤਾਂ ਸਾਡੀ ਅਸੀਂ ਇਕੋ ਸਾਈਕੋਲੋਜੀ ਦੇ ਬਾਰੇ ਗੱਲ ਕਰਦੇ ਹਾਂ।
ਜੀ, ਜੀ, ਜੀ,
Psychology is the base model of everything, everything in life.
ਹਾਂਜੀ, Right.
ਵੀ ਤੁਸੀਂ ਬਿਹੇਵ ਕਿਵੇਂ ਕਰਦੇ ਹੋ, ਤੁਸੀਂ ਕਿਸੇ ਦੀ ਗੱਲ ਤੇ ਰਿਐਕਟ ਕਿਵੇਂ ਕਰਦੇ ਹੋ, ਤੁਸੀਂ ਆਪਣੀ ਜ਼ਿੰਦਗੀ ਦੇ ਡਿਸੀਜਨ ਕਿਵੇਂ ਲੈਂਦੇ ਹੋ, ਜਿਹਦੇ ਚ ਕੀ ਬੱਚੇ ਨੂੰ ਐਜੂਕੇਸ਼ਨ ਦੇਣਾ ਵੀ ਇੱਕ ਡਿਸੀਜਨ ਹੈ।
ਬਿਲਕੁਲ।
Everything is based on psychology, ਤਾਂ ਉਹ ਤਾਂ ਇੱਕ ਮਸਟ ਹੈ।
ਬਿਲਕੁਲ। ਹੁਣ ਅੱਜ ਵੀ ਮੈਨੂੰ ਸਵੇਰੇ ਹੀ ਇੱਕ ਆਊਟ ਆਫ ਇੰਡੀਆ ਤੋਂ, ਕੈਨੇਡਾ ਤੋਂ ਕਾਲ ਆਈ ਸੀਗੀ, ਤੇ ਉਹ ਐਵੇਂ ਹੀ ਗੱਲ ਕਰਦੇ ਕਰਦੇ ਉਹ ਜਸਟ ਇੱਕ ਉਹ ਕਹਿੰਦੇ ਕਿ ਜਨਰਲ ਜਿਹਾ ਪੁੱਛਣਾ ਸੀ ਕਿ ਤੁਸੀਂ ਕਿਵੇਂ ਇਸ ਰਸਤੇ ਵੱਲ ਨੂੰ ਤੁਰੇ, ਤੁਹਾਡਾ ਐਜੂਕੇਸ਼ਨ ਬੈਕਗ੍ਰਾਉਂਡ ਵੀ ਕੀ ਰਿਹਾ।
ਤਾਂ ਮੈਂ ਜਦੋਂ ਉਹਨਾਂ ਨੂੰ ਦੱਸਿਆ ਕਿ ਸਾਈਕੋਲੋਜੀ ਬਾਰੇ, ਤਾਂ ਉਹ ਕਹਿੰਦੇ ਹੁਣ ਬਸ ਤੁਹਾਨੂੰ ਕੁਝ ਵੀ ਕਹਿਣ ਦੀ ਲੋੜ ਨਹੀਂ, ਹੁਣ ਅਸੀਂ ਸਮਝ ਗਏ ਵੀ ਤੁਸੀਂ ਕਿਉਂ ਇੰਨਾ ਸਟਿਕ ਕਰ ਰਹੇ ਹੋ ਇਸ ਚੀਜ਼ ਵੱਲ ਨੂੰ।
ਅੰਡਰਸਟੈਂਡ ਕਰਦੇ ਹੋ ਤੁਸੀਂ ਸਾਈਕੋਲੋਜੀ ਨੂੰ। ਹਾਂ ਹਾਂ
ਸੋ ਜੋ ਇਨਸਾਨ ਇਹ ਚੀਜ਼ਾਂ ਨੂੰ ਸਮਝਦਾ ਹੈ, ਹੈ ਨਾ, ਕਿਉਂਕਿ ਜਦੋਂ ਤੁਸੀਂ ਆਊਟ ਆਫ ਇੰਡੀਆ ਮੂਵ ਕਰਦੇ ਹੋ ਤਾਂ ਤੁਸੀਂ ਸਾਈਕੋਲੋਜੀ ਨੂੰ ਕਿਤੇ ਨਾ ਕਿਤੇ ਸਮਝਣਾ ਸ਼ੁਰੂ ਕਰ ਦਿੰਦੇ ਹੋ।
ਹੂੰ ਹਾਂ
ਸੋ ਉਹਨਾਂ ਨੇ ਰਾਈਟ ਅਵੇ ਕਹਿੰਦੇ ਬਸ ਹੁਣ ਅੱਗੇ ਸਾਨੂੰ ਕੁਝ ਵੀ ਸਮਝਣ ਦੀ ਲੋੜ ਨਹੀਂ, ਅਸੀਂ ਸਮਝ ਗਏ ਹਾਂ, ਆਨਸਰ ਸਾਨੂੰ ਮਿਲ ਗਿਆ ਇੰਨਾ ਕੀ ਜਾਣਨ ਨਾਲ, ਹੈ ਨਾ।
ਹਾਂ ਹਾਂ
ਸੋ ਇੱਕ ਤਾਂ ਸਾਈਕੋਲੋਜੀਕਲ ਐਸਪੈਕਟ ਨੂੰ ਮੈਂ ਜ਼ਰੂਰ ਨਾਲ ਬਹੁਤ ਡੀਪਲੀ ਇਨਵੋਲਵ ਕਰਕੇ ਚੱਲਦੀ ਹਾਂ, ਕਿਉਂਕਿ ਸਾਡਾ ਇੰਡੀਅਨ ਕਲਚਰ ਆ ਜਿਹੜਾ, ਖਾਸ ਕਰਕੇ ਨਾਰਥ ਇੰਡੀਆ ਦਾ ਜਿਹੜਾ ਸਾਡਾ ਕਲਚਰ ਹੈ, ਅਸੀਂ ਸਾਈਕੋਲੋਜੀਕਲ ਐਸਪੈਕਟ ਤੋਂ ਬਹੁਤ ਵੀਕ ਆ, ਜ਼ੀਰੋ ਕਾਈਂਡ ਆਫ ਆ ਸਾਡਾ, ਹੈ ਨਾ।
ਹੂੰ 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 ਹੂੰ
ਕੱਲ੍ਹ ਵੀ ਅਸੀਂ ਇੱਕ ਵਰਕਸ਼ਾਪ ਕੀਤੀ ਸੀਗੀ, ਉੱਥੇ ਕੁਝ ਪੇਰੈਂਟਸ ਆਪਣੇ ਵਿਚਾਰ ਸਾਂਝੇ ਕਰ ਰਹੇ ਸੀ, ਤਾਂ ਮਾਵਾਂ ਇਮੋਸ਼ਨਲ ਹੋ ਰਹੀਆਂ ਸੀਗੀਆਂ ਜਿਨ੍ਹਾਂ ਦੇ ਜਾਂ ਤਾਂ ਬੱਚੇ ਆਲਰੇਡੀ ਸਕੂਲ ਜਾਂਦੇ ਸੀਗੇ, ਉਹ ਜਰਨੀ ਨੂੰ ਯਾਦ ਕਰਕੇ ਕਿ ਕਿਵੇਂ ਸਾਡਾ ਬੱਚਾ ਇੰਨਾ ਪਰੇਸ਼ਾਨ ਰਹਿੰਦਾ ਸੀ, ਅਸੀਂ ਵੀ ਪਰੇਸ਼ਾਨ ਕਰ ਦਿੰਦੇ ਹਾਂ ਆਪਣੇ ਬੱਚੇ ਨੂੰ ਸਿਰਫ ਇੱਕ ਉੱਥੇ ਆਪਣੇ ਆਪ ਨੂੰ ਐਜ਼ ਅ ਪੇਰੈਂਟ ਪ੍ਰੂਵ ਕਰਨ ਵਾਸਤੇ ਜਾਂ ਉੱਥੇ ਜੋ ਵੀ ਉਹਨਾਂ ਦੀਆਂ ਸਮੱਸਿਆਵਾਂ ਹੈਗੀਆਂ ਨੇ, ਹੈ ਨਾ।
ਹੂੰ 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 ਹੂੰ
ਤਾਂ ਉਸ ਟਾਈਮ 'ਤੇ ਲੱਗਦਾ ਕਿ ਜੇ ਅਸੀਂ ਸਾਈਕੋਲੋਜੀ ਨੂੰ ਕਿਤੇ ਪਹਿਲਾਂ ਸਮਝੇ ਹੁੰਦੇ, ਸ਼ਾਇਦ ਇਹ ਮਾਵਾਂ ਅੱਜ ਐਵੇਂ ਅੱਥਰੂ ਨਾ ਸੁੱਟ ਰਹੀਆਂ ਹੁੰਦੀਆਂ।
ਹਾਂ ਹਾਂ
ਤਾਂ ਉੱਥੇ ਇੱਕ ਸੈਂਸ ਆਫ ਰਿਸਪੌਂਸਿਬਿਲਿਟੀ ਮੇਰੀ ਹੋਰ ਬਣ ਜਾਂਦੀ ਆ। ਤਾਂ ਇਸ ਕਰਕੇ ਮੈਂ ਸਾਈਕੋਲੋਜੀ ਨੂੰ ਜ਼ਰੂਰ ਇੱਕ ਤਾਂ ਇਨਵੋਲਵ ਕਰਦੀ ਹਾਂ, ਸੈਸ਼ਨਸ ਕਰਦੇ ਹਾਂ।
ਹੂੰ ਹੂੰ ਹੂੰ
ਹੁਣ ਇਹਨੂੰ ਡੀਪਲੀ ਹੋਰ ਪ੍ਰੋਗਰਾਮ ਨੂੰ ਡਿਜ਼ਾਈਨ ਕੀਤਾ ਹੈ ਮੈਂ, ਤਾਂ ਕਿ ਜਿਹੜੀਆਂ ਫਿਲੋਸਫੀਜ਼ ਹੈਗੀਆਂ ਨੇ ਐਜੂਕੇਸ਼ਨ ਦੀਆਂ ਕਈ ਸਾਰੀਆਂ ਨੇ, ਉਹਨਾਂ ਨੂੰ ਪ੍ਰੋਪਰ ਐਕਸਪਲੇਨ ਕਰਿਆ ਜਾਵੇ।
ਹੂੰ ਹੂੰ ਹੂੰ
ਉਹਨੂੰ ਮੈਂ welcome ਕਰਦੀ ਹਾਂ ਕਿ ਜ਼ਰੂਰੀ ਨਹੀਂ ਜਿਹਨੇ ਹੋਮਸਕੂਲਿੰਗ ਹੀ ਕਰਨੀ ਆ ਉਹੀ ਕਰੇ, ਕੋਈ ਵੀ ਟੀਚਿੰਗ ਲਾਈਨ ਦੇ ਨਾਲ ਜੁੜਿਆ ਹੋਇਆ, ਕਿਉਂਕਿ ਅਸੀਂ ਬਹੁਤ ਵਧੀਆ ਟੀਚਰਸ ਵੀ ਅਸੀਂ ਦੇਖਦੇ ਹਾਂ, ਹੈ ਨਾ, ਰੋਲ ਪਲੇ ਕਰਦੇ ਆ ਸਾਡੀ ਲਾਈਫ ਦੇ ਵਿੱਚ, ਕੋਈ ਵੀ ਜਾਂ ਜੋ ਵੀ ਸਾਡੇ ਨਾਲ ਜੁੜ ਕੇ ਸਾਡੇ ਲਈ ਕੁਛ ਅੱਗੇ ਕਰ ਸਕਦਾ, ਹੈ ਨਾ, ਕੋਈ ਕਿਸੇ ਵੀ ਤਰੀਕੇ ਨਾਲ ਸਾਨੂੰ ਸਪੋਰਟ ਕਰ ਸਕਦਾ ਉਹ ਵੀ, ਕਿਉਂਕਿ ਉਹਨਾਂ ਵਾਸਤੇ ਅੰਡਰਸਟੈਂਡਿੰਗ ਡਿਵੈਲਪ ਕਰਨੀ ਪਹਿਲਾਂ ਤਾਂ ਜ਼ਰੂਰੀ ਆ।
ਹੂੰ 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 ਹੂੰ
ਇਹ ਅੰਡਰਸਟੈਂਡਿੰਗ ਡਿਵੈਲਪ ਹੋਊਗੀ ਫੇਰ ਹੀ ਸਾਡੇ ਥੋਟ ਨੂੰ ਸਮਝਣਗੇ, ਫੇਰ ਹੀ ਸਾਡੇ ਨਾਲ ਅੱਗੇ ਚੱਲਣਗੇ, ਹੈ ਨਾ।
ਹੂੰ
ਤਾਂ ਉਹ ਫਿਲੋਸਫੀਜ਼ ਹੋ ਗਈਆਂ, ਫਿਰ ਉਹਦੀ ਪੈਡਾਗੋਜੀ ਕੀ ਹੈ ਫਿਲੋਸਫੀਜ਼ ਦੀ, ਅਤੇ ਉਹਦਾ ਫਿਰ ਇੱਕ ਅੱਗੇ ਜਾ ਕੇ ਕਲਚਰ ਬਿਲਡ ਹੁੰਦਾ।
ਹੂੰ
ਜੋ ਤੁਸੀਂ ਫਿਲੋਸਫੀ ਨੂੰ ਸਮਝਦੇ ਹੋ, ਫਿਰ ਉਹਦੀ ਪੈਡਾਗੋਜੀ ਆ ਜਾਂਦੀ ਹੈ ਕਿ ਤੁਸੀਂ ਲਰਨਿੰਗ ਦਾ ਕੀ ਆਊਟਕਮ ਹੈਗਾ ਜਾਂ ਕੀ ਕਰਦੇ ਹੋ, ਫਿਰ ਉਹਦਾ ਇੱਕ ਕਲਚਰ ਬਿਲਡ ਹੁੰਦਾ ਹੈ ਨਾ।
ਹੂੰ ਹੂੰ
ਸੋ ਇਹ ਸਾਰੀ ਚੀਜ਼ ਨੂੰ ਡੀਪਲੀ ਡਿਜ਼ਾਈਨ ਕਰਕੇ ਪ੍ਰੋਗਰਾਮ ਹੁਣ, ਹਾਂਜੀ, ਹੁਣ ਅੱਗੇ ਨੈਕਸਟ ਈਅਰ ਤੋਂ ਮੈਂ ਸੋਚ ਰਹੀ ਹਾਂ ਕਿ ਇਹਨੂੰ ਕਰ ਦੇਵਾਂ, ਐਗਜ਼ੀਕਿਊਟ ਕਰ ਦੇਵਾਂ, ਅਤੇ ਫਿਰ ਅੱਗੇ ਉਸ ਤੋਂ ਅੱਗੇ ਅਗਲਾ ਸਟੈਪ ਹੋਊਗਾ ਕਿ ਲਰਨਿੰਗ ਸੈਂਟਰਸ ਨੂੰ ਕਰੀਏ, ਅਤੇ ਫਿਰ ਉਸ ਤੋਂ ਅੱਗੇ ਫੋਰਵਰਡ ਜਿਵੇਂ ਵੀ ਜਰਨੀ ਜਿੱਧਰ ਨੂੰ ਲੈ ਕੇ ਜਾਊਗੀ ਸਲੋਲੀ, ਮਤਲਬ ਬੇਬੀ ਸਟੈਪਸ ਲੈ ਕੇ, ਜਿਵੇਂ ਜਰਨੀ ਜਿੰਨੀ ਡਿਮਾਂਡ ਆਉਂਦੀ ਰਹੂਗੀ, ਜਿਵੇਂ ਪਹਿਲਾਂ ਸੈਸ਼ਨਸ ਦੀ ਡਿਮਾਂਡ ਸੀਗੀ ਪੇਰੈਂਟਸ ਦੀ, ਉਹ ਕੀਤੇ, ਹੁਣ ਉਹ ਹੋਰ ਡੀਪ ਜਾਣਾ ਚਾਹੁੰਦੇ ਆ, ਤਾਂ ਫਿਰ ਇਹ ਪ੍ਰੋਗਰਾਮਸ ਨੂੰ ਡਿਜ਼ਾਈਨ ਕਰ ਰਹੇ ਆ।
ਤੁਸੀਂ ਕਰ ਰਹੇ ਹੋ ਹੈਗੇ ਹੋ, ਹੈ ਨਾ? ਐਗਜ਼ੀਕਿਊਟ ਕਰ ਦੋ ਤੁਸੀਂ। ਯਾ ਦੂਰ ਦਾ ਪਲਾਨ ਬਣਾਇਆ ਹੋਇਆ ਤੁਸੀਂ, ਹੈ? ਹਾਂ ਹਾਂ ਉਹਦੇ ਅਕੋਰਡਿੰਗ ਕਰਦੇ। ਹੂੰ ਹੂੰ ਹੂੰ
ਫਿਰ ਉਸ ਤੋਂ ਅੱਗੇ ਹੋਰ ਜਿਵੇਂ ਦੀ ਰਿਕੁਆਇਰਮੈਂਟ ਆਉਂਦੀ ਰਹੂਗੀ ਪੇਰੈਂਟਸ ਦੀ, ਉਹਨਾਂ ਨਾਲ ਹੈਂਡ ਹੋਲਡਿੰਗ ਹੈ।
ਹਾਂ
ਸੋ ਇਸੇ ਕਰਕੇ ਕਮਿਊਨਿਟੀ ਜ਼ਰੂਰੀ ਹੈ।
ਵੈਰੀ ਨਾਈਸ, ਬਹੁਤ ਵਧੀਆ ਕੰਮ ਕਰ ਰਹੇ ਹੋ ਤੁਸੀਂ।
ਹਾਂਜੀ
ਇੱਕ ਲਾਸਟ ਕੁਐਸਚਨ ਮੇਰਾ, ਤੁਹਾਨੂੰ ਚੈਲੰਜਸ ਕੀ ਆਉਂਦੇ ਨੇ?
ਜੀ
ਕਿਉਂਕਿ ਮੈਨੂੰ ਲੱਗਦਾ ਹੈ ਕਿ ਕੁਝ ਆਪਾਂ ਨੂੰ ਫਾਈਨੈਂਸ ਨੂੰ ਲੈ ਕੇ, ਹਨਾ, ਵੀ ਜਿੰਨਾ ਲੋਕ ਆਪਣਾ ਇੰਟਰਸਟ ਸ਼ੋ ਕਰਦੇ ਨੇ ਚੀਜ਼ਾਂ ਦੇ ਵਿੱਚ, ਉਹ ਤਾਂ ਚਲੋ ਬਹੁਤ ਵਧੀਆ ਗੱਲ ਹੈ, ਪਰ ਫਾਈਨੈਂਸ਼ੀਅਲੀ ਵੀ ਇਹ ਵਾਇਬਲ ਹੋਣਾ ਚਾਹੀਦਾ ਤੁਹਾਡੇ ਲਈ ਵੀ, ਹਨਾ?
ਜੀ ਜੀ ਹਾਂਜੀ ਹਾਂਜੀ ਹਾਂਜੀ।
ਤਾਂ ਉਹਨੂੰ ਲੈ ਕੇ ਤੁਹਾਡੇ ਕੋਈ ਚੈਲੰਜਸ ਨੇ?
ਚੈਲੰਜਸ ਬਸ ਥੋੜਾ ਜਿਹਾ ਇਹੀ ਹੈ ਕਿ ਮੇਰੀ ਇੱਕ ਤਾਂ ਟਰੈਵਲਿੰਗ ਬਹੁਤ ਜ਼ਿਆਦਾ ਹੋ ਜਾਂਦੀ ਆ।
ਹੂੰ
ਫੋਰ ਐਗਜ਼ਾਮਪਲ, ਇੱਕ ਅਸੀਂ ਮੋਹਾਲੀ ਦੇ ਨੇੜੇ ਤੇੜੇ ਰੱਖ ਲਿਆ ਪ੍ਰੋਗਰਾਮ, ਇੱਕ ਅਸੀਂ ਫਿਰੋਜ਼ਪੁਰ ਸਾਈਡ ਰੱਖ ਲਿਆ ਜਾਂ ਲੁਧਿਆਣਾ ਸਾਈਡ ਕਿਤੇ ਰੱਖ ਲਿਆ।
ਹੂੰ ਹੂੰ
ਹੁਣ ਇਹ ਹੁੰਦਾ ਕਿ ਪੰਜਾਬ 'ਚ ਅਲੱਗ-ਅਲੱਗ ਸਿਟੀਜ਼ 'ਚ ਹੈਗੇ ਨੇ ਸਾਰੇ ਪੇਰੈਂਟਸ।
ਹੂੰ
ਹੁਣ ਸੌ ਕੁ ਕਿਲੋਮੀਟਰ ਦੇ ਦਾਇਰੇ ਵਾਲਾ ਤਾਂ ਆ ਜਾਂਦਾ, ਦੂਰ ਵਾਲਾ ਛੱਡ ਦਿੰਦਾ ਵੀ ਚਲੋ ਮੇਰੇ ਏਰੀਏ 'ਚ ਜਦੋਂ ਹੋਊਗਾ।
ਹੂੰ ਹੋਊਗਾ ਫੇਰ ਆ ਜਾਂਗੇ।
ਪਰ ਦੂਰ ਵਾਲੇ ਵੀ ਟਰੈਵਲ ਕਰਨ ਵਾਲੇ ਹੈਗੇ ਆ, ਬਹੁਤ ਡੈਡੀਕੇਟਿਡ ਵੀ ਹੈਗੇ ਆ, ਮੈਂ ਇਹ ਨਹੀਂ ਕਹਿੰਦੀ, ਪਰ ਉਹ ਥੋੜਾ ਜਿਹਾ ਮੇਰੇ ਲਈ ਫਿਰ ਚੈਲੰਜਿੰਗ ਹੋ ਜਾਂਦਾ ਹੈ ਕਿ ਮੈਂ ਤਾਂ ਹਰ ਜਗ੍ਹਾ ਤੇ ਜਾਣਾ ਹੈ, ਮਤਲਬ ਸਾਰਿਆਂ ਕੋਲ ਸਿਲੈਕਟਡ ਆਪਸ਼ਨ ਹੈਗੀ ਹੈ, ਬਟ ਮੈਂ ਹਰ ਜਗ੍ਹਾ ਤੇ ਟਰੈਵਲ ਕਰਨਾ ਹੈ ਨਾ, I have to be there.
ਹਾਂ ਹੂੰ ਹੂੰ ਹਾਂ ਹਾਂ ਯਾ
So ਉਹ ਉਹ ਚੀਜ਼ਾਂ ਦੀ ਥੋੜੀ ਜਿਹੀ ਦਿੱਕਤ ਕਦੇ ਕਦੇ ਆਉਂਦੀ ਹੈ, ਬਟ ਇਹ ਆ ਕਿ ਚਲੋ ਡੈਡੀਕੇਸ਼ਨ ਨਾਲ ਲੱਗੇ ਹੋਏ ਆ।
ਨਹੀਂ, ਤੁਸੀਂ ਇਹ 'ਚ ਫੀਸ ਵਗੈਰਾ ਰੱਖੀ ਹੋਈ ਹੈ, ਸਟਰਕਚਰ ਥੋੜਾ ਬਹੁਤ ਰੱਖਿਆ ਹੋਇਆ ਕਿ ਨਹੀਂ ਰੱਖਿਆ ਹੋਇਆ?
ਨਹੀਂ, ਆਨਲਾਈਨ ਮੀਟਿੰਗਸ ਵਗੈਰਾ ਦਾ ਮੈਂ ਕੋਈ ਫੀਸ ਸਟਰਕਚਰ ਨਹੀਂ ਰੱਖਿਆ ਹੋਇਆ ਹੈਗਾ, ਕੁਛ ਵੀ ਨਹੀਂ ਹੈ।
ਹੂੰ ਹੂੰ
ਉਹ ਤਾਂ ਮੈਂ ਜਾਣਾ ਜਿੱਥੇ ਵੀ ਜਾਣਾ, ਬਟ ਉਹਦਾ ਥੋੜ੍ਹਾ ਜਿਹਾ ਮੈਨੂੰ ਇਹ ਹੋ ਜਾਂਦਾ ਕਿ ਐਕਚੁਅਲੀ ਸਾਊਥ ਇੰਡੀਆ ਦੇ ਵਿੱਚ ਬਹੁਤ ਹੋ ਰਿਹਾ। ਉਹਨਾਂ ਨੇ ਮੈਨੂੰ ਸ਼ੁਰੂ 'ਚ ਹੀ ਗਾਈਡ ਕੀਤਾ ਸੀਗਾ ਕਿ ਜ਼ਰੂਰ ਇਨਵੋਲਵ ਕਰੀ, ਨਹੀਂ ਤਾਂ ਕਈ ਵਾਰੀ ਕੀ ਹੁੰਦਾ ਕਿ ਤੁਸੀਂ ਕਮਿਟਡ ਰਹਿੰਦੇ ਹੋ ਤੁਸੀਂ, ਕਿਉਂਕਿ ਤੁਸੀਂ ਅਗਰ ਇੱਕ ਡੇਟ ਦੇਤੀ ਆ ਕਿ ਤੁਸੀਂ ਇੱਥੇ ਹੋਵੋਗੇ ਤਾਂ ਤੁਸੀਂ ਜਾਣਾ ਹੀ ਜਾਣਾ ਹੈ, ਫਿਰ ਭਾਵੇਂ ਉੱਥੇ ਦਸ ਆ ਰਹੇ ਆ, ਭਾਵੇਂ ਦੋ ਆ ਰਹੇ ਆ, ਤੁਸੀਂ ਤਾਂ ਜਾਣਾ ਹੈ।
ਹੂੰ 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 ਹਾਂ ਹੂੰ
ਸੋ ਤੁਹਾਡੇ ਲਈ ਤਾਂ ਉਹਨਾਂ ਸਭ ਲੌਜਿਸਟਿਕਸ ਤੁਹਾਡੇ ਤਾਂ ਲੱਗ ਜਾਂਦੇ ਆ, ਹੈ ਨਾ।
ਬਰਾਬਰ ਹੀ ਹੈ। ਯਾ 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 ਯਾ
ਸੋ ਇਹ ਥੋੜ੍ਹੇ ਜਿਹੇ ਚੈਲੰਜਸ ਆ ਰਹੇ ਆ। ਆਨਲਾਈਨ ਸੈਸ਼ਨਸ ਦੀ ਮੈਂ ਥੋੜ੍ਹੀ ਜਿਹੀ ਫਿਰ ਉਸ ਤੋਂ ਬਾਅਦ ਰੱਖਣੀ ਸ਼ੁਰੂ ਕੀਤੀ ਸੀਗੀ, ਬੇਸਿਕ ਬੇਸਿਕ, ਕਿ ਚਲੋ ਮੈਨੂੰ ਥੋੜ੍ਹਾ ਜਿਹਾ ਸਪੋਰਟ ਹੋ ਜਾਵੇ, ਕਿਉਂਕਿ ਜਿਵੇਂ ਆਨਲਾਈਨ ਮੀਟਿੰਗਸ ਵਗੈਰਾ ਕਰਦੇ ਆ, ਉਹ ਵੀ ਪੇਡ, ਅਸੀਂ ਜ਼ੂਮ ਵਗੈਰਾ ਤੋਂ ਪੇਡ ਲੈਣਾ ਪੈਂਦਾ।
ਅੱਛਾ ਅੱਛਾ ਹੂੰ ਹੂੰ ਨਹੀਂ, ਮੈਨੂੰ ਦੱਸਾਂ ਕੀ ਇੱਥੇ ਫਰਕ ਲੱਗਦਾ ਹੁੰਦਾ ਹੈ, ਆਪਣਾ ਜਿਹੜਾ ਪੰਜਾਬ ਦਾ ਰੀਜਨ ਹੈ ਨਾ ਇਹ, ਕਿਉਂਕਿ ਅਸੀਂ ਬਾਰ-ਬਾਰ ਕਹਿੰਦੇ ਰਹਿੰਦੇ ਕਿ ਸੈਂਸਿੰਗ ਬੇਸਡ ਹੈ ਥੋੜਾ, ਹਨਾ, ਤਾਂ ਇਹ ਇੱਥੇ ਦੇ ਰੀਜਨ ਦੇ ਵਿੱਚ ਲੋਕ ਪੈਸਾ ਲਾਉਂਦੇ ਨੇ ਪਰ ਉਹ ਚੀਜ਼ਾਂ ਤੇ ਜੋ ਕਿ ਮਟੀਰੀਅਲ ਨੇ, ਜਿਨ੍ਹਾਂ ਨੂੰ ਫੜਿਆ ਜਾ ਸਕੇ, ਜਿਨ੍ਹਾਂ ਨੂੰ ਘਰ ਲੈ ਕੇ ਜਾਇਆ ਜਾ ਸਕੇ, ਹਨਾ।
ਹਾਂਜੀ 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 ਜੀ ਹਾਂਜੀ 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 ਬਿਲਕੁਲ ਬਿਲਕੁਲ ਹਾਂਜੀ
ਤਾਂ ਹੋ ਸਕਦਾ ਤੁਹਾਡੀ ਬੁੱਕਸ ਤੇ ਲਾ ਦੇਣ ਉਹ, ਕਿਉਂਕਿ ਬੁੱਕ ਉਹ ਘਰ ਰੱਖ ਸਕਦੇ ਨੇ, ਰਾਈਟ? ਬਟ ਜਿਹੜੀਆਂ ਆਪਾਂ ਤੁਸੀਂ ਕਹਿ ਲਓ ਕਿ ਵਿਜ਼ੀਬਲ ਚੀਜ਼ਾਂ ਨਹੀਂ ਹੁੰਦੀਆਂ, ਹਨਾ, ਜਿਵੇਂ ਕੰਸਲਟੇਸ਼ਨ ਹੋ ਗਈ, ਕੰਸਲਟੇਸ਼ਨ ਸਲਾਹ ਦੇਣੀ ਹੋ ਗਈ, ਉਹਨਾਂ ਨੂੰ ਲੱਗਦਾ ਸਲਾਹ ਤਾਂ ਹਰ ਕੋਈ ਦੇ ਦਿੰਦਾ, ਤੁਰਦਾ ਫਿਰਦਾ, ਹੈ ਨਾ, ਇਹ ਤਾਂ ਫ੍ਰੀ ਦੀ ਚੀਜ਼ ਹੈ।
ਹਾਂਜੀ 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 ਦੇ ਦਿੰਦਾ। ਹਾਂਜੀ, ਅੱਜ ਤੱਕ ਕੰਸਲਟੇਸ਼ਨ ਦਾ ਮੈਂ ਸਭ ਨੂੰ ਦਿੱਤੀ ਆ, ਜਿੰਨਿਆਂ ਨੇ ਵੀ ਅੱਜ ਤੱਕ ਜੁਆਇਨ ਕੀਤਾ ਸਭ ਨੂੰ ਕੰਸਲਟੇਸ਼ਨ ਦਿੱਤੀ ਆ, ਬਟ ਮੈਂ ਕਦੇ ਚਾਰਜ ਨਹੀਂ ਕੀਤਾ।
ਹਾਂ, ਹੁਣ ਇਹ ਦੇਖੋ ਕਿ ਜੇ ਵੱਡੀਆਂ ਵੱਡੀਆਂ ਕੰਪਨੀਆਂ ਜਿਹ 'ਚ ਮੈਂ ਕੰਮ ਕਰਦੀ ਸੀ, price water house Cooper, Deloitte, Ernst and Young, ਹਨਾ, ਇਹ ਤਿੰਨ ਚਾਰ ਕੰਪਨੀਆਂ ਦੁਨੀਆ ਦੀਆਂ ਸਭ ਤੋਂ ਵੱਡੀਆਂ ਕੰਪਨੀਆਂ ਨੇ।
ਹਾਂਜੀ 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 ਜੀ ਜੀ ਜੀ
ਕਿਹਦੇ 'ਚ ਕੰਮ ਕਰਦੀਆਂ ਨੇ? ਕੰਸਲਟੇਸ਼ਨ। ਇਹਨਾਂ ਨੇ ਲੱਖਾਂ ਡਾਲਰ, ਅਰਬਾਂ ਡਾਲਰ ਮੈਂ ਤਾਂ ਕਹੂੰਗੀ, ਸਿਰਫ ਤੇ ਸਿਰਫ ਕੰਸਲਟੇਸ਼ਨ ਦੇ ਲੈਂਦੀਆਂ ਨੇ ਉਹ।
ਹਾਂਜੀ ਬਿਲਕੁਲ ਜੀ ਬਿਲਕੁਲ।
ਤੇ ਕੰਸਲਟੇਸ਼ਨ ਦਾ ਮਤਲਬ ਹੁੰਦਾ ਹੈ ਕਿ ਇਹ ਕੰਪਨੀਆਂ ਜਿਹੜੀਆਂ ਹੁੰਦੀਆਂ ਨੇ, ਇਹ ਨਾ ਹਾਰਡਕੋਰ ਤੁਹਾਡੀ ਪ੍ਰੋਬਲਮ ਦੇ ਵਿੱਚ ਵੜ ਕੇ ਜੜ੍ਹਾਂ ਨੂੰ ਪਹਿਚਾਣਦੀਆਂ ਨੇ ਤੇ ਫਿਰ ਤੁਹਾਨੂੰ ਸੋਲੂਸ਼ਨ ਪ੍ਰੋਵਾਈਡ ਕਰਦੀਆਂ ਨੇ, ਹਨਾ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਹਾਂਜੀ ਰਾਈਟ ਰਾਈਟ
ਤਾਂ ਇਹ ਕੋਈ ਛੋਟਾ ਕੰਮ ਨਹੀਂ ਹੈਗਾ, ਇਹ ਤੁਹਾਡੀ ਲਾਈਫ ਨੂੰ ਡਿਜ਼ਾਈਨ ਕਰਦੀਆਂ ਨੇ ਪੂਰਾ।
ਰਾਈਟ ਹਾਂਜੀ
ਤੇ ਇਹ ਚੀਜ਼ ਆਪਣੇ ਪੰਜਾਬ 'ਚ ਥੋੜਾ ਸਮਝਣ ਦੀ ਲੋੜ ਹੈ ਆਪਣੇ ਜਿਹੜੇ ਇੱਥੇ ਦੇ ਲੋਕ ਨੇ, ਕਿ ਜੋ ਤੁਸੀਂ ਕੰਸਲਟੇਸ਼ਨ ਪ੍ਰੋਵਾਈਡ ਕਰ ਰਹੇ ਹੋ, ਇਹ ਉਹਨਾਂ ਦੇ ਬੱਚਿਆਂ ਦਾ ਭਵਿੱਖ ਡਿਸਾਈਡ ਕਰਨ ਵਾਲੀਆਂ ਨੇ ਅੱਗੇ।
ਹਾਂਜੀ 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 ਹੂੰ ਹੂੰ ਬਿਲਕੁਲ।
ਇਸ ਕਰਕੇ ਇਹ ਚੀਜ਼ਾਂ ਤੇ ਵੀ ਥੋੜਾ ਫੋਕਸ ਕਰਨ, ਇਹਦੇ ਤੇ ਵੀ ਥੋੜੀ ਇਨਵੈਸਟਮੈਂਟ ਕਰਨ ਦੀ ਲੋੜ ਹੈਗੀ ਹੈ।
ਹਾਂਜੀ,
ਤੇ ਤੁਸੀਂ ਫ੍ਰੀ ਆਫ ਕਾਸਟ ਦੇ ਰਹੇ ਹੋ ਹਲੇ ਤੱਕ, ਤਾਂ ਮੈਂ ਤਾਂ ਕਹਾਂਗੀ ਬਹੁਤ ਵੱਡੀ ਗੱਲ ਹੈ, ਹਨਾ? ਇਹਦਾ ਫਾਇਦਾ ਚੱਕਣ ਉਹ ਜਦ ਤੱਕ ਤੁਸੀਂ ਦੇ ਰਹੇ ਹੋ।
ਜਦੋਂ ਤੱਕ ਮੈਂ ਦੇ ਰਹੀ ਹਾਂ, ਜਦੋਂ ਤੱਕ ਮੈਂ ਪ੍ਰੋਵਾਈਡ ਕਰ ਪਾਉਂਗੀ, ਕਿਉਂਕਿ ਮੈਨੂੰ ਇਹ ਲੱਗਦਾ ਹੁੰਦਾ ਕਈ ਵਾਰੀ ਕਿ ਮੇਰੀ ਵੀ ਕਮਰ ਇੰਨੀ ਕੁ ਨਾ ਟੁੱਟ ਜਾਵੇ ਕਿ ਮੈਂ ਬੰਦ ਕਰ ਦਵਾਂ, ਹਨਾ? ਵੀ ਇੱਕ ਲਿਮਿਟ ਤੱਕ ਹੀ ਤੁਸੀਂ ਚੀਜ਼ਾਂ ਨੂੰ ਕਰ ਪਾਉਂਦੇ ਹੋ, ਪਰ ਲੱਗੀ ਹੋਈ ਆ ਮੈਂ ਜ਼ੋਰਾਂ ਨਾਲ ਕਿ ਜਿੰਨਾ ਕੁ ਹੋ ਸਕਦਾ ਮੈਂ
ਡੈਡੀਕੇਸ਼ਨ ਨੂੰ ਸਲਾਮ ਕਰਦੀ ਹਾਂ ਤੇ thank you very much, ਤੁਸੀਂ ਸਾਨੂੰ ਕੁਝ ਇੰਨਾ ਕੁਝ ਦੱਸਿਆ ਅੱਜ ਵੀ। ਕੁਝ ਤੁਸੀਂ ਕਲੋਜ਼ਿੰਗ ਵਰਡਸ ਨਾਲ ਕੁਝ ਕਹਿਣਾ ਚਾਹੋਗੇ?
ਬਸ ਇਹੀ ਹੈ ਕਿ ਪੇਰੈਂਟਸ ਵੀ ਡੈਡੀਕੇਸ਼ਨ ਮੈਨੂੰ ਸ਼ੋਅ ਕਰ ਰਹੇ ਆ, ਮੈਨੂੰ ਉਹ ਚੀਜ਼ ਬਹੁਤ ਵਧੀਆ ਲੱਗਦੀ ਆ, ਤੇ ਇਹੀ ਕਹੂੰਗੀ ਕਿ ਮੈਂ ਹਮੇਸ਼ਾ ਖੜੀ ਆ, ਹੈਨਾ? ਜੇ ਇਹ ਕਦੇ ਮੈਂ ਸੋਚਿਆ ਵੀ ਨਹੀਂ ਸੀਗਾ ਜਦੋਂ ਮੈਂ ਆਪਣੇ ਬੱਚਿਆਂ ਲਈ ਹੋਮਸਕੂਲਿੰਗ ਦਾ ਡਿਸੀਜਨ ਲਿਆ ਸੀ, ਕਦੇ ਥਾਟ 'ਚ ਵੀ ਦੂਰ ਦੂਰ ਤੱਕ ਵੀ ਕਦੇ ਹੈ ਹੀ ਨਹੀਂ ਸੀ ਕਦੇ ਐਦਾਂ ਵੀ ਇਹ ਜਰਨੀ ਪੰਜਾਬ ਦੇ ਵਿੱਚ ਕਦੇ ਸ਼ੁਰੂ ਹੋਊਗੀ, ਕਿਉਂਕਿ ਉਸ ਟਾਈਮ ਬਹੁਤ ਆਈਸੋਲੇਟਿਡ ਜੇ ਅਸੀਂ ਫੀਲ ਕਰਦੇ ਸੀਗੇ। ਮੈਂ ਤਾਂ ਬਿਲਕੁਲ ਹੀ ਆਈਸੋਲੇਟਿਡ ਫੀਲ ਕਰਦੀ ਸੀ ਕਿ ਆਲੇ ਦੁਆਲੇ ਕੋਈ ਵੀ ਨਹੀਂ ਹੈ। ਕਹਿੰਦੇ ਹੋਇਆਂ ਵੀ ਇੱਕ ਵਾਰੀ ਘਬਰਾਹਟ ਹੁੰਦੀ ਸੀਗੀ, ਹੈਨਾ? ਤੇ ਸਾਊਥ ਇੰਡੀਆ ਨਾਲ ਹੀ ਕਨੈਕਟਡ ਰਹੇ ਆ ਉਦੋਂ ਤੱਕ, ਜਾਂ ਨਾਰਥ ਇੰਡੀਆ ਦੇ ਵਿੱਚ ਕੁਝ ਹੈਗੇ ਆ ਉਹਨਾਂ ਨਾਲ ਕਨੈਕਟਡ ਰਹੇ ਆ, ਤੇ ਸਾਊਥ ਇੰਡੀਆ ਤਾਂ ਬਹੁਤ ਮਤਲਬ ਇਸ ਚੀਜ਼ ਨੂੰ ਲੈ ਕੇ ਅੱਗੇ ਨਿਕਲ ਚੁੱਕੇ ਆ। ਉਹ ਤਾਂ ਤੁਸੀਂ ਕਾਲ ਵੀ ਕਰੋਗੇ ਕੰਸਲਟੇਸ਼ਨ ਵਾਸਤੇ, ਉਹਨਾਂ ਨੇ ਨਾਲ ਦੀ ਨਾਲ ਹੀ ਤੁਹਾਨੂੰ ਲਿੰਕ ਸ਼ੇਅਰ ਕਰ ਦੇਣਾ ਤੇ ਕਿਊ ਆਰ ਆ ਜਾਊਗਾ ਤੁਹਾਡੇ ਕੋਲ ਵੀ।
ਆਉਣ ਵਾਲਾ ਫਿਊਚਰ ਇਦਾਂ ਦਾ ਹੋਏਗਾ ਜਿੱਥੇ ਆਪਾਂ ਇੱਥੇ ਵੀ ਇਹ ਸਭ ਚੀਜ਼ਾਂ ਹੋਣੀਆਂ ਸਟਾਰਟ ਹੋ ਜਾਣਗੀਆਂ, ਹਨਾ?
ਹਾਂਜੀ ਬਿਲਕੁਲ। ਹੁਣ ਇਸੇ ਕਰਕੇ ਨਾ ਜਿਹੜੇ ਪ੍ਰੋਗਰਾਮਸ ਮੈਂ ਡਿਜ਼ਾਈਨ ਕੀਤੇ ਨੇ, ਇਸੇ ਕਰਕੇ ਕਰ ਰਹੀ ਹਾਂ ਕਿ ਜਿਹੜੇ ਪੇਰੈਂਟਸ ਅੱਗੇ ਕਦਮ ਲੈ ਰਹੇ ਆ ਜਾਂ ਡੀਪਲੀ ਆਪਣੀ ਅੰਡਰਸਟੈਂਡਿੰਗ ਨੂੰ ਬਣਾ ਰਹੇ ਆ, ਉਹ ਵੀ ਨਾਲ ਡੀਪਲੀ ਹੋਰ ਬਣਾਉਣ ਤਾਂ ਤਾਂ ਕਿ ਮੈਨੂੰ ਵੀ ਆਲੇ ਦੁਆਲੇ ਹੋਰ ਸਹਾਰਾ ਹੋਵੇ। ਹੁਣ ਤੱਕ ਮੇਰੇ ਮੋਢਿਆਂ ਤੇ ਚੀਜ਼ ਆ, ਤਾਂ ਕਿ ਮੈਨੂੰ ਵੀ ਨਾਲ ਮੈਂ ਇੱਕ ਟੀਮ ਨੂੰ ਖੜਾ ਕਰ ਸਕਾਂ, ਹਾਂਜੀ, ਗਰੁੱਪ ਬਣੇ ਤੇ ਅੱਗੇ ਰਲ ਕੇ ਇਹਨੂੰ ਅੱਗੇ ਵਧਾ ਸਕੀਏ ਅਸੀਂ, ਕਿਉਂਕਿ ਇਕੱਲਾ ਬੰਦੇ ਲਈ ਕਰਨਾ ਬਹੁਤ ਔਖਾ ਇਹ।
ਗਰੁੱਪ ਬਣੇ ਤੁਹਾਡਾ ਸਾਰਾ।
ਤੇ ਇੱਕ ਚੀਜ਼ ਹੋਰ ਮੈਂ ਕਹਿਣਾ ਚਾਹੂੰਗੀ ਜੋ ਮੈਨੂੰ ਪੇਰੈਂਟਸ ਨੂੰ ਵੀ ਥੋੜਾ ਲੱਗਦਾ ਕਿ ਮੈਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ, ਜੋ ਐਨ ਆਰ ਆਈਜ਼ ਦੀ ਵੀ ਦਿੱਕਤ ਹੈਗੀ ਆ, not only Punjab ਵਾਲਿਆਂ ਦੀ, ਉਹ ਇਹ ਆ ਕਿ ਜਦੋਂ ਹੋਮਸਕੂਲਿੰਗ ਦਾ ਡਿਸੀਜਨ ਲੈਂਦੇ ਆ ਤਾਂ ਸੁਸਾਇਟੀ ਵੱਲੋਂ ਥੋੜੇ ਜਿਹੇ ਪਰੇਸ਼ਾਨ ਰਹਿੰਦੇ ਆ। ਸੋ ਇੰਨਾ ਹਜੇ ਸੁਸਾਇਟੀ ਐਕਸੈਪਟ ਨਹੀਂ ਕਰ ਰਹੀ ਹੈਗੀ, ਤਾਂ ਮੈਨੂੰ ਇਹ ਹੈ ਕਿ ਚੈਲੰਜ ਹੈ ਇਹ, ਹੈ ਨਾ? ਤਾਂ ਉਹ ਇਹ ਆਪਣੇ ਆਪ ਨਾਲ ਵੀ ਮੈਂ ਕਹਿੰਦੀ ਹੁੰਦੀ ਆ ਕਿ ਇਹ ਸੁਸਾਇਟੀ ਤੋਂ ਪਹਿਲਾਂ ਤੁਹਾਡੀ ਆਪਣੇ ਆਪ ਨਾਲ ਲੜਾਈ ਹੈ। ਜੇ ਤੁਸੀਂ ਆਪਣੇ ਆਪ ਨਾਲ ਜਿੱਤ ਗਏ, ਫਿਰ ਤੁਸੀਂ ਸੁਸਾਇਟੀ ਨਾਲ ਵੀ ਜਿੱਤ ਲਓਗੇ, ਕਿਉਂਕਿ ਜਦੋਂ ਤੁਸੀਂ ਆਪਣੇ ਆਪ ਤੇ ਕੰਮ ਕਰ ਲੈਂਦੇ ਹੋ ਫਿਰ ਉਹ ਚੀਜ਼ਾਂ ਤੁਹਾਨੂੰ ਇੰਨਾ ਮੈਟਰ ਨਹੀਂ ਕਰਦੀਆਂ ਹੈਗੀਆਂ। ਇਹ ਜ਼ਰੂਰ ਇੱਕ ਚੈਲੰਜ ਜੋ ਮੈਨੂੰ
ਨਹੀਂ, ਇਹ ਮੈਨੂੰ ਲੱਗਦਾ ਇਹ ਇਨੀਸ਼ੀਅਲ ਚੈਲੰਜ ਹੈ।
ਹਾਂਜੀ।
ਕਿਉਂਕਿ ਪੰਜਾਬੀ ਜਿਹੜੇ ਹੁੰਦੇ ਨੇ ਨਾ, ਜਦੋਂ ਇਹ ਚੀਜ਼ ਵੱਧ ਜੇ ਇੱਕ ਲੈਵਲ ਤੱਕ, ਫਿਰ ਬਹੁਤ ਹੁਮ ਹਮਾ ਕੇ ਵੀ ਆਉਂਦੇ ਨੇ।
ਹਾਂਜੀ, ਜੀ।
ਆਪਾਂ ਜਿਹੜੀ ਮਰਜ਼ੀ ਚੀਜ਼ ਦੇਖ ਲਈ, ਜਦੋਂ ਕਰਨ ਲੱਗਦੇ ਨੇ ਤਾਂ ਫਿਰ ਬਹੁਤ ਜ਼ਿਆਦਾ ਵੀ ਕਰਦੇ ਆ, ਹਨਾ, ਦਿਲ ਖੋਲ ਕੇ ਵੀ ਕਰਦੇ ਆ। ਤਾਂ ਆਪਾਂ ਇਹਨੂੰ ਉਮੀਦ ਰੱਖੀਏ ਕਿ ਆਉਣ ਵਾਲੇ ਟਾਈਮ ਦੇ ਵਿੱਚ ਹਜੇ ਸਟਰਗਲ ਤੁਹਾਡੀ ਚੱਲ ਰਹੀ ਹੈ।
ਬਿਲਕੁਲ ਹਾਂਜੀ।
ਤੇ ਇਹੋ ਜਿਹੇ ਦਿਨ ਵੀ ਆਉਣਗੇ ਜਦੋਂ ਤੁਹਾਡੀ ਸਟਰਗਲ ਖਤਮ ਹੋਏਗੀ ਤੇ ਲੋਕ ਮਾਸਸ ਨਾਲ ਕਨੈਕਟ ਹੋਣਗੇ ਇਸ ਚੀਜ਼ ਦੇ ਨਾਲ।
ਕੱਲ ਹੀ ਮੈਨੂੰ ਕੰਪਲੀਮੈਂਟ ਮਿਲਿਆ ਇੱਕ, ਅਸੀਂ ਵਰਕਸ਼ਾਪ ਤੇ ਸੀਗੇ ਤੇ ਉੱਥੋਂ ਵਾਪਸ ਆਉਂਦੇ ਹੋਏ ਮੈਨੂੰ ਕਿਸੇ ਨੇ ਉੱਥੇ ਬੱਚਿਆਂ ਨੂੰ ਆਬਜ਼ਰਵ ਕੀਤਾ, ਬੱਚੇ ਬਹੁਤ ਵਧੀਆ ਸੋਸ਼ਲਾਈਜ਼ ਕਰ ਰਹੇ ਸੀ। ਕਈ ਬੱਚੇ ਉਹ ਜਿਹੇ ਸੀਗੇ ਜਿਹੜੇ ਪਹਿਲੀ ਵਾਰੀ ਗਰੁੱਪ 'ਚ ਇੰਟਰੋਡਿਊਸ ਹੋਏ ਸੀਗੇ।
ਹੂੰ
ਸੋ ਉਹਨਾਂ ਨੇ ਬੜੀ ਵਧੀਆ ਗੱਲ ਕੀਤੀ, ਕਹਿੰਦੇ ਕਿ ਮੈਂ ਜਦੋਂ ਪਹਿਲੀ ਵਾਰੀ ਸੁਣਿਆ ਸੀਗਾ ਹੋਮਸਕੂਲਿੰਗ ਬਾਰੇ, ਮੈਨੂੰ ਲੱਗਿਆ ਸੀਗਾ ਕਿ ਇਹ ਪਾਗਲ ਨੇ, ਕਿ ਇਹ ਨਾ ਨੁਕਸਾਨ ਕਰਨਗੇ ਆਪਣੇ ਬੱਚਿਆਂ ਦਾ, ਪਰ ਕਹਿੰਦੇ ਅੱਜ ਦੇਖ ਕੇ ਮੈਂ ਕਹਿੰਦੇ ਦੋਵੇਂ ਤਰ੍ਹਾਂ ਦੇ ਬੱਚੇ ਆਬਜ਼ਰਵ ਕੀਤੇ ਆ, ਸਕੂਲ ਗੋਇੰਗ ਵੀ ਦੇਖਿਆ ਤੇ ਅੱਜ ਤੁਹਾਡਾ ਗਰੁੱਪ ਵੀ ਮੈਂ ਦੇਖਿਆ, ਤੇ ਉਹ ਜਿਹੜਾ ਸੋਸ਼ਲਾਈਜੇਸ਼ਨ ਵਾਲਾ ਇੱਕ ਟੈਗ ਲੱਗਦਾ ਹੋਮਸਕੂਲਿੰਗ ਤੇ, ਤਾਂ ਉਹਨਾਂ ਨੇ ਖੁਦ ਮੈਨੂੰ ਕਿਹਾ ਕਿ ਤੁਹਾਡੇ ਬੱਚੇ ਮੈਨੂੰ ਜ਼ਿਆਦਾ ਸੋਸ਼ਲਾਈਜ਼ ਹੁੰਦੇ, ਫ੍ਰੀ ਮਾਈਂਡ, ਕੋਈ ਬਹੁਤਾ ਪ੍ਰੈਸ਼ਰ ਨਹੀਂ ਨਜ਼ਰ ਆ ਰਿਹਾ ਹੈਗਾ, ਤੇ ਉਹ ਚੀਜ਼ ਕਹਿੰਦੇ ਸਾਨੂੰ ਬਹੁਤ ਵਧੀਆ ਲੱਗੀ ਆ।
ਅੱਛਾ ਅੱਛਾ ਹਾਂ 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 ਹੂੰ ਹਾਂ ਹਾਂ
ਸੋ ਖੁਸ਼ੀ ਹੁੰਦੀ ਹੈ ਫਿਰ ਉਸ ਟਾਈਮ ਜਦੋਂ ਖੁਦ ਆ ਕੇ ਕੰਪਲੀਮੈਂਟ ਕਰਦੇ ਆ ਕਿ ਕੱਲ ਸਾਡੀ ਸੋਚ ਕੀ ਸੀਗੀ ਤੇ ਅੱਜ ਅਸੀਂ ਕੀ ਸੋਚ ਰਹੇ ਹਾਂ।
ਵੈਰੀ ਨਾਈਸ। ਹਾਂ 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 ਨਹੀਂ, ਮੈਂ ਇਹ ਕਹੂੰਗੀ ਕਿ ਤੁਸੀਂ ਤੁਹਾਡਾ ਜਿਹੜਾ ਮਾਈਂਡਸੈਟ ਹੈ ਇਹ ਬਹੁਤ ਪੋਜ਼ਿਟਿਵ ਹੈ, ਹਨਾ, ਕਿਉਂਕਿ ਤੁਸੀਂ ਕਿਤੇ ਨਾ ਕਿਤੇ ਨੈਗੇਟਿਵ ਚੀਜ਼ਾਂ ਨੂੰ ਥੋੜਾ ਸ਼ੈਡ ਆਫ ਕਰ ਰਹੇ ਹੋ ਤੇ ਪੋਜ਼ਿਟਿਵ ਤੇ ਫੋਕਸ ਕਰ ਰਹੇ ਹੋ, ਤੇ ਇਦਾਂ ਦੇ ਜਿਹੜੇ ਤੁਹਾਨੂੰ ਕੰਪਲੀਮੈਂਟਸ ਮਿਲਦੇ ਨੇ ਉਹਦੇ ਆਧਾਰ ਤੇ ਤੁਸੀਂ ਆਪਣੇ ਆਪ ਨੂੰ ਮੋਟੀਵੇਟ ਰੱਖਦੇ ਹੋ, ਵਿਚ is very good.
ਹਾਂਜੀ ਹਾਂਜੀ ਜੀ ਜੀ ਹਾਂਜੀ,
ਇਹ ਸਾਈਕੋਲੋਜੀ ਦਿਖਾਉਂਦਾ ਵੀ ਤੁਹਾਡੀ ਸਾਈਕੋਲੋਜੀ ਕਿਸ ਤਰੀਕੇ ਦੀ ਹੈ, ਹਨਾ।
ਜੀ ਜੀ ਜੀ।
ਤੇ thank you so much Navneet, ਤੁਸੀਂ time ਕੱਢਿਆ, ਹਨਾ, ਤੇ ਇੰਨੇ ਸੋਹਣੀ ਜਗ੍ਹਾ ਤੇ ਆਪਾਂ ਇਹਦੇ ਬਾਰੇ ਗੱਲਬਾਤ ਕੀਤੀ।
Thank you, thank you so much ਜੀ, thank ਹਾਂਜੀ ਹਾਂਜੀ ਬਿਲਕੁਲ।
ਆਪਾਂ ਜਦੋਂ ਨੈਕਸਟ ਟਾਈਮ ਕਰਾਂਗੇ, ਹੁਣ ਮੈਂ ਸੋਚ ਰਹੀ ਹਾਂ ਹਰੇਕ ਸਾਲ ਆਪਾਂ ਆ ਕੇ ਇਹਦਾ ਰਿਵਿਊ ਕਰਿਆ ਕਰੀਏ, ਹਨਾ, ਤੇ ਹੋਪਫੁਲੀ ਆਪਾਂ ਹਰੇਕ ਸਾਲ ਜਦ ਕਰਦੇ ਜਾਵਾਂਗੇ ਆਪਾਂ ਨੂੰ ਆਪਣੇ ਨਾਲ ਹੋਰ ਪੇਰੈਂਟਸ ਜੁੜਦੇ ਜਾਣਗੇ ਤੇ ਆਪਣਾ ਇੱਕ ਵੱਡਾ ਸਾਰਾ ਕਾਫਿਲਾ ਬਣ ਜਾਏਗਾ ਕਿਸੇ ਟਾਈਮ ਤੇ, ਹਨਾ।
ਹਾਂਜੀ, ਰਾਈਟ, ਹਾਂਜੀ ਬਿਲਕੁਲ, ਕਮਿਊਨਿਟੀ ਬਣ ਜੂਗੀ। ਹਾਂਜੀ ਬਿਲਕੁਲ, ਹਾਂਜੀ।
ਓਕੇ ਜੀ, thank you so much, ਸਤਿ ਸ਼੍ਰੀ ਅਕਾਲ।
Thank you ਜੀ, thank you so ਮਚ. ਸਤਿ ਸ਼੍ਰੀ ਅਕਾਲ ਜੀ।